ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਪੌਣੇ ਅੱਠ ਦਾ, ਪੌਣੇ ਅੱਠ ਹੋ ਗਏ ਤੇ ਅੱਜ ਕੋਈ ਖਾਸ ਜ਼ਿਆਦਾ ਕੰਮ ਨਹੀਂ ਹੈਗੇ ਮੈਨੂੰ। ਦਾਲ ਸਬਜ਼ੀ ਮੈਂ ਨਹੀਂ ਬਣਾਉਣੀ ਹੈਗੀ, ਉਹ ਤਾਂ ਵੈਸੇ ਪਈ ਵੀ ਦਾਲ ਸਬਜ਼ੀ, ਪਰ ਦਵਿੰਦਰ ਕਹਿੰਦੇ ਮੈਂ ਪਰੌਂਠਾ ਖਾਣਾ ਮੇਥੇ ਵਾਲਾ। ਫਿਰ ਮੈਂ ਕਿਹਾ ਚਲੋ ਮੈਂ ਵੀ ਮੇਥੇ ਵਾਲਾ ਪਰੌਂਠਾ ਖਾ ਲੂੰਗੀ। ਆਟਾ ਮੈਂ ਹਜੇ ਗੁੰਨਣਾ, ਮੈਨੂੰ ਐਂ ਮੈਂ ਠਹਿਰ ਕੇ ਗੁੰਨਦੀ ਹਾਂ ਥੋੜ੍ਹਾ ਜਿਹਾ ਆਟਾ। ਤੇ ਮੈਂ ਨਾ ਇੱਧਰ ਸ਼ੂ ਸੋਕ ਕਰੇ ਹੋਏ ਨੇ ਵਾਸ਼ਿੰਗ ਏਰੀਆ, ਦਵਿੰਦਰ ਦੇ ਸ਼ੂ ਪਾਣੀ 'ਚ ਸੋਕ ਕਰਕੇ ਆਈ ਸੀ ਵੀ ਚਲੋ ਥੋੜ੍ਹੀ ਜਿਹੜੀ ਮਿੱਟੀ ਸੁੱਕੀ ਜਿਹੀ ਪਈ ਉਤਰ ਜੇ। ਹੁਣ ਮੈਂ ਉਹਨਾਂ ਨੂੰ ਵਾਸ਼ ਕਰਦੀ ਹਾਂ, ਵਾਸ਼ ਕਰੂੰਗੀ ਗਲਵਸ ਪਾ ਕੇ। ਇਹਦੇ ਆਹ ਲੱਗੇ ਹੋਏ ਨਾ ਦੰਦੇ ਜੇ, ਬਰੱਸ਼ ਜੇ, ਇਹਦੇ ਨਾਲ ਕਲੀਨ ਹੋ ਜਾਣਗੇ। ਬਾਕੀ ਮੈਂ ਦੇਖਦੀ ਹਾਂ, ਫਸਟ ਟਾਈਮ ਆਹ ਯੂਜ਼ ਕਰੂੰਗੀ ਸ਼ੂਜ਼ ਧੋਣ ਲਈ। ਜੇ ਇਹਨਾਂ ਸਾਫ਼ ਹੋ ਗਏ ਤਾਂ ਅੱਛੀ ਗੱਲ, ਆਪਦੇ ਉਂਗਲਾਂ ਤੇ ਨਹੁੰ ਵੀ ਨਹੀਂ ਖਰਾਬ ਹੋਣਗੇ, ਨਹੀਂ ਫਿਰ ਦੂਜਾ ਬਰੱਸ਼ ਲਗਾਉਣਾ ਪਊਗਾ। ਮੈਂ ਸ਼ੂ ਧੋਣੀ ਹਾਂ, ਮੈਨੂੰ ਇਸ ਮੈਂ ਸ਼ੂ ਧੋ ਕੇ ਪਾ ਦਾਂ, ਆਟਾ ਮੈਂ ਥੋੜ੍ਹਾ ਜਿਹਾ ਠਹਿਰ ਕੇ ਗੁੰਨਦੀ ਹਾਂ। ਤੇ ਡਸਟਿੰਗ ਦੇਖਦੀ ਹਾਂ, ਜੇ ਹੋਈ ਤਾਂ ਲੌਬੀ ਲੌਬੀ ਦੀ ਡਸਟਿੰਗ ਕਰੂੰਗੀ ਜੇ ਟਾਈਮ ਮਿਲਿਆ ਮੈਨੂੰ। ਬਾਕੀ ਉਸ ਤੋਂ ਬਾਅਦ ਖਾਣਾ ਖੂਣਾ ਖਾ ਕੇ ਅਸੀਂ ਜਾਣਾ ਬਾਜ਼ਾਰ, ਕੱਲ੍ਹ ਨਹੀਂ ਜਾਇਆ ਗਿਆ ਤੇ ਅੱਜ ਦਵਿੰਦਰ ਕਹਿੰਦਾ ਆਪਾਂ ਬਾਜ਼ਾਰ ਨਾਲ ਕੰਮ ਕਰਾਈਏ ਵੀ ਰੋਟੀ ਟੁੱਕ ਕਰਕੇ। ਬਾਕੀ ਹੈਲਪਰ ਨੂੰ ਪੁੱਛਦੇ, ਉਹਨੂੰ ਕਹਿੰਦੇ ਵੀ ਜਲਦੀ ਝਾੜੂ ਪੋਚਾ ਲਾ ਜਾ, ਫਿਰ ਅਸੀਂ ਜਾਣਾ। ਇਸ ਤਰ੍ਹਾਂ ਦੇ ਕੁਛ ਨਿੱਕੇ ਮੋਟੇ ਕੰਮ ਨੇ ਅੱਜ, ਵੱਡੇ ਕੰਮ ਨਹੀਂ ਹੈਗੇ, ਪਰ ਕੰਮ ਫਿਰ ਵੀ ਖਤਮ ਨਹੀਂ ਹੁੰਦੇ ਘਰ ਵਿੱਚ, ਹੈ ਨਾ। ਕਿੰਨੇ ਹੀ ਆਪਾਂ ਕੰਮ ਸਕਿੱਪ ਕਰਦੇ ਵੀ ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਪਰ ਕੰਮ ਕੁਛ ਨਾ ਕੁਛ ਛੋਟੇ ਮੋਟੇ ਨਿਕਲ ਹੀ ਆਉਂਦੇ ਨੇ। ਚਲੋ ਜੀ, ਹੁਣ ਮੈਂ ਸ਼ੂ ਧੋਣਾ, ਸ਼ੂ ਧੋ ਕੇ ਪਾ ਲਾਂ, ਫਿਰ ਨਾ ਅੰਦਰ ਵਾਲੇ ਕੰਮ ਕਰੂੰਗੀ ਕਿਚਨ 'ਚ ਆ ਕੇ। ਅੰਦਰ ਆਟਾ ਵਗੈਰਾ ਗੁੰਨਦੀ। ਮੇਥੇ ਕੱਲ੍ਹ ਮੈਂ ਤੋੜੇ ਸੀ, ਧੋਤੇ ਸੀ, ਕੱਟ ਕੇ ਰੱਖਤੇ ਸੀ। ਬਸ ਹੁਣ ਉਹਦੇ ਵਿੱਚ ਬਰੀਕ ਪਿਆਜ਼ ਤੇ ਹਰੀ ਮਿਰਚ ਕੱਟ ਕੇ ਪਾ ਲੂੰਗੀ। ਮੂਲੀ ਨਹੀਂ ਪਾਉਂਦੀ ਅੱਜ, ਇਕੱਲੇ ਮੇਥੇ ਵਾਲੇ ਬਣਾਉਂਗੀ ਵਿੱਚ ਮੱਕੀ ਦਾ ਆਟਾ ਪਾ ਕੇ, ਤੇ ਉਹ ਬਣਾਵਾਂਗੇ ਅੱਜ ਪਰੌਂਠੇ, ਕ੍ਰਿਸਪ ਜੇ ਟੇਸਟੀ ਲੱਗਦੇ ਸਰਦੀ ਵਿੱਚ ਨਾ। ਸਰਦੀ ਵਿੱਚ ਆਹ ਬਹੁਤ ਵਧੀਆ ਗੱਲ ਆ ਕਿ ਪਰੌਂਠਿਆਂ ਦੀ ਆਪਾਂ ਨੂੰ ਵਰਾਇਟੀ ਮਿਲ ਜਾਂਦੀ, ਗੋਭੀ ਵਾਲੇ ਖਾ ਲਓ, ਮੂਲੀ ਵਾਲੇ ਖਾ ਲਓ, ਮੇਥੇ ਵਾਲੇ ਖਾ ਲਓ, ਅੱਛਾ ਲੱਗਦਾ ਗਾ। ਸ਼ੂ ਤਾਂ ਮੈਂ ਧੋਤੇ, ਸ਼ੂ ਧੋ ਕੇ ਨਾ ਮੈਂ ਟੱਬ ਕਲੀਨ ਕੀਤਾ ਹੈ ਸਾਰਾ। ਫਿਰ ਐਂ ਆਪਣੇ ਕੰਮਾਂ 'ਚੋਂ ਕੰਮ ਨਿਕਲ ਆਉਂਦੇ ਨੇ। ਫਿਰ ਮੈਂ ਸੋਚਿਆ ਚਲੋ ਮੈਂ ਨਾ ਟੱਬ ਵੀ ਕਲੀਨ ਕਰ ਦਿੰਦੀ, ਕਿਉਂਕਿ ਮਿੱਟੀ ਮਿੱਟੀ ਜਿਹੀ ਹੋ ਗਈ ਸੀ ਸ਼ੂਜ਼ ਦੀ। ਫਿਰ ਮੈਂ ਅੰਦਰੋਂ ਹਾਰਪਿਕ ਲੈ ਕੇ ਆਈ, ਇਹਦੇ ਨਾਲ ਮੈਂ ਸਾਰਾ ਕਲੀਨ ਕਰਤਾ। ਕਲੀਨ ਬਹੁਤ ਵਧੀਆ ਹੋ ਗਿਆ ਸਾਰਾ, ਬਿਲਕੁਲ ਵਾਈਟ ਵਾਈਟ ਹੋ ਗਿਆ। ਪਰ ਆਹ ਇੱਧਰ ਵਾਟਰ ਸਟੇਨਸ ਨੇ ਜੋ ਉਤਰੇ ਨਹੀਂ ਹੈਗੇ। ਫਿਰ ਮੈਂ ਕਿਹਾ ਹੁਣ ਮੈਂ ਗਲਵਸ ਪਾਏ ਹੋਏ ਨੇ, ਮੈਨੂੰ ਲਾਲਚ ਹੋ ਗਿਆ ਵੀ ਗਲਵਸ ਪਾਏ ਨੇ ਹੁਣ ਤਾਂ ਫਿਰ, ਨਹੀਂ ਤਾਂ ਅੰਦਰੋਂ ਗਲਵਸ ਲੈ ਕੇ ਆਓ ਫਿਰ ਉਹ ਘੋਲ ਹੋ ਜਾਂਦੇ। ਫਿਰ ਮੈਂ ਹੁਣ ਆਹ ਵਾਲਾ ਕਲੀਨਰ ਲੈ ਕੇ ਆਈ ਅੰਦਰੋਂ, ਫਿਰ ਮੈਂ ਕਿਹਾ ਚਲੋ ਇਹਦੇ ਨਾਲ ਵਾਟਰ ਸਟੇਨਸ ਉਤਰ ਜਾਣਗੇ, ਇਹ ਵੀ ਨਾਲ ਦੀ ਨਾਲ ਕਰਦਾ। ਆਈ ਤਾਂ ਇਕੱਲੇ ਸ਼ੂ ਧੋਣ ਸੀ, ਪਰ ਜੋ ਆਪਾਂ ਇੱਕ ਕੰਮ ਸ਼ੁਰੂ ਕਰ ਲੈਂਦੇ ਹਾਂ ਫਿਰ ਉਹਦੇ ਵਿੱਚੋਂ ਕੰਮ ਚੋਂ ਕੰਮ ਨਿਕਲ ਆਉਂਦਾ। ਫਿਰ ਐਂ ਹੁੰਦਾ ਚੱਲ ਹੁਣ ਇੱਧਰ ਆਏ ਆਹ ਕੰਮ ਸ਼ੁਰੂ ਕੀਤਾ, ਆਹ ਕੰਮ ਵਿੱਢਿਆ, ਆਹ ਵੀ ਕਰਦਾ, ਆਹ ਵੀ ਕਰਦਾ, ਆਏ ਲਾਲਚ ਹੋ ਜਾਂਦਾ। ਫਿਰ ਹੁਣ ਮੈਂ ਉਹ ਵਾਟਰ ਸਟੇਨਸ ਵੀ ਉਤਾਰਦਾ ਨਹੀਂ, ਇਹਦੇ ਨਾਲ ਥੋੜ੍ਹਾ ਜਿਹਾ ਸਕਰਬ 'ਤੇ ਪਾ ਕੇ ਇਹਦੇ ਨਾਲ ਵਾਟਰ ਸਟੇਨਸ ਉਤਰ ਜਾਣਗੇ। ਨਹੀਂ ਤਾਂ ਫਿਰ ਕਈ ਵਾਰ ਨਾ ਗਲਵਸ ਨਹੀਂ ਪਾਏ ਹੁੰਦੇ, ਫਿਰ ਐਂ ਹੁੰਦਾ ਵੀ ਚਲੋ ਛੱਡੋ ਪਰੇ। ਇਸ ਤਰ੍ਹਾਂ ਦਾ ਕੁਛ ਕੰਮ ਹੁੰਦੇ ਨੇ ਆਪਣੇ ਭੈਣਾਂ ਦੇ ਅੰਦਰ। ਦਵਿੰਦਰ ਮੈਨੂੰ ਕਾਹਲ ਕਰੀ ਜਾਂਦੇ, ਕਹਿੰਦੇ ਰੋਟੀ ਬਣਾ ਲਾ, ਰੋਟੀ ਬਣਾ ਲਾ। ਮੈਂ ਕਿਹਾ ਆਈ ਮੈਂ, ਖੜ੍ਹ ਜਾ ਹੁਣ। ਇਹ ਨਾ ਉਤਰਦੇ ਨੇਗੇ। ਬਹੁਤ ਅੱਛਾ ਕਲੀਨਰ ਆ ਇਹ, ਕਿਉਂਕਿ ਇੱਧਰ ਨਾ ਇਹਦੀ ਟੱਬ ਦੀ ਇੱਧਰ ਢਾਲ ਆ, ਉੱਥੇ ਪਾਣੀ ਰੁਕ ਜਾਂਦਾ ਆ ਕੇ ਥੋੜ੍ਹਾ ਜਿਹਾ, ਤੇ ਤਾਂ ਕਰਕੇ ਪਾਣੀ ਦੇ ਹਾਰਡ ਵਾਟਰ ਸਟੇਨਸ ਉੱਥੇ ਹੋ ਜਾਂਦੇ ਨੇ ਇਕੱਠੇ।
ਦੇਖੋ ਥੋੜ੍ਹੇ ਜਿਹੇ ਰਹਿ ਗਏ ਹੁਣ, ਮਾੜੀ ਲਾਈਨ 'ਚ ਰਹਿ ਗਈ, ਉਤਰ ਗਏ। ਤੇ ਮੈਂ ਆਪਣੇ ਲਈ ਬਣਾਈ ਹੈ ਮੱਕੀ ਦੀ ਪਾਣੀ ਹੱਥੀ ਰੋਟੀ। ਦਵਿੰਦਰ ਨੂੰ ਮੈਂ ਪਰੌਂਠੇ ਬਣਾਤੇ ਸੀ ਘਿਓ ਲਗਾ ਕੇ, ਮੈਂ ਆਪਣੇ ਲਈ ਇੱਕ ਭਾਰੀ ਜੀ ਪਾਣੀ ਹੱਥੀ ਰੋਟੀ ਬਣਾ ਲਈ ਮੇਥਿਆਂ ਵਾਲੀ, ਮੱਕੀ ਵਾਲੀ। ਤੇ ਹੁਣ ਬਾਅਦ ਵਿੱਚ ਮੈਂ ਉੱਪਰ ਘਿਓ ਲਗਾ ਰਹੀ ਹਾਂ ਤੇ ਤਵੇ 'ਤੇ ਮੈਂ ਪਾਣੀ ਵਾਲੀ ਰੋਟੀ ਬਣਾਈ ਸੀ, ਘਿਓ ਨਹੀਂ ਲਗਾਇਆ ਸੀਗਾ। ਪਾਣੀ ਹੱਥੀ ਰੋਟੀ ਮੱਕੀ ਦੀ ਮੇਥਿਆਂ ਵਾਲੀ, ਪਿਆਜ਼ ਪਾ ਕੇ ਨਾ ਬਹੁਤ ਜ਼ਿਆਦਾ ਸਵਾਦ ਲੱਗਦਾ, ਨਾਲ ਆਮਲੇ ਦਾ ਅਚਾਰ।
ਟਾਈਮ ਹੋ ਗਿਆ ਪੌਣੇ ਦਸ ਦਾ, ਪੌਣੇ ਦਸ ਹੋ ਗਏ ਤੇ ਅਸੀਂ ਹੁਣ ਚੱਲਦੇ ਸੀ ਬਾਜ਼ਾਰ। ਦਵਿੰਦਰ ਕਹਿੰਦੇ ਕੌਫੀ ਦੀ ਘੁੱਟ ਕਰ ਲਓ, ਕੌਫੀ ਪੀ ਕੇ ਜਾਂਦੇ ਆ। ਤੇ ਇੱਧਰ ਮੈਂ ਰੱਖੀ ਕੌਫੀ ਬਣਨੀ, ਕੌਫੀ ਬਣਾ ਰਹੀ ਹਾਂ। ਬੀਟ ਕਰੀ ਹੋਈ ਕੌਫੀ ਥੋੜੀ ਸੀ, ਖਤਮ ਹੋ ਗਈ, ਸਿਰਫ ਇੱਕ ਚਮਚਾ ਦਵਿੰਦਰ ਲਈ ਆ ਬੀਟ ਕਰੀ ਹੋਈ ਕੌਫੀ। ਤੇ ਮੈਂ ਸਿੰਪਲ ਜਿਹਾ ਕੌਫੀ ਪਾ ਕੇ ਪੀ ਲੂੰਗੀ। ਤੇ ਹੁਣ ਮੈਂ ਕਿਹਾ ਬੀਟ ਨਹੀਂ ਕਰਦੀ, ਫਿਰ ਆ ਕੇ ਬੀਟ ਕਰਕੇ ਰੱਖ ਦੂੰਗੀ। ਬੀਟ ਕਰਕੇ ਰੱਖੀ ਹੋਵੇ ਨਾ ਕੌਫੀ ਕਈ ਦਿਨ ਖਰਾਬ ਨਹੀਂ ਹੁੰਦੀ ਹੈਗੀ। ਔਰ ਮੈਂ ਤਾਂ ਬਾਹਰ ਹੀ ਰੱਖ ਦਿੰਦੀ ਸ਼ੈਲਫ ਤੇ, ਗਲਾਸ 'ਚ ਇੱਦਾਂ ਬੀਟ ਕਰਕੇ ਕਵਰ ਕਰਕੇ ਬਾਹਰ ਸ਼ੈਲਫ ਤੇ ਹੀ ਰੱਖ ਦਿੰਦੀ ਹਾਂ, ਫਰਿੱਜ 'ਚ ਨਹੀਂ ਰੱਖਦੇ, ਫਰਿੱਜ 'ਚ ਬਹੁਤ ਸਖਤ ਹੋ ਜਾਂਦੀ ਆ, ਖਰਾਬ ਨਹੀਂ ਹੁੰਦੀ। ਤਿੰਨ ਦਿਨ, ਚਾਰ ਦਿਨ, ਪੰਜ ਦਿਨ ਚਾਹੇ ਰੱਖ ਲਓ, ਕੌਫੀ ਬੀਟ ਕਰੀ ਹੋਈ ਬਿਲਕੁਲ ਖਰਾਬ ਨਹੀਂ ਹੁੰਦੀ, ਕਿਉਂਕਿ ਚੀਨੀ ਪਾਈ ਹੁੰਦੀ ਹੈ। ਜਦੋਂ ਚੀਨੀ ਜਿਹੜੀ ਚੀਜ਼ ਪੈ ਜਾਏ ਨਾ, ਫਿਰ ਉਹ ਚੀਨੀ ਖਰਾਬ ਨਹੀਂ ਹੋਣ ਦਿੰਦੀ ਕਿਸੇ ਵੀ ਚੀਜ਼ ਨੂੰ। ਕੌਫੀ ਪੀ ਕੇ ਫਿਰ ਚੱਲਦੇ ਹਾਂ ਬਾਜ਼ਾਰ। ਤੇ ਦਵਿੰਦਰ ਕਹਿੰਦੇ ਨਾ ਤੂੰ ਮੈਨੂੰ ਕੌਫੀ ਪੀਣ ਦੀ ਆਦਤ ਪਾਤੀ, ਗੰਦੀ ਆਦਤ ਪਾਤੀ ਕੌਫੀ ਪੀਣ ਦੀ। ਕਹਿੰਦੇ ਮੈਂ ਕੌਫੀ ਕੂਫੀ ਬਿਲਕੁਲ ਨਹੀਂ ਪੀਂਦਾ ਸੀ, ਕਹਿੰਦੇ ਹੁਣ ਮੈਨੂੰ ਨਾ ਔੜਕਾ ਆਉਂਦਾ ਕੌਫੀ ਦੀ, ਮੈਂ ਮੈਨੂੰ ਸਵਾਦ ਲੱਗਣ ਲੱਗ ਗਈ। ਕਹਿੰਦੇ ਹੁਣ ਮੇਰਾ ਕੌਫੀ ਨੂੰ ਦਿਲ ਕਰਦਾ, ਤੂੰ ਮੈਨੂੰ ਆਦਤ ਪਾਤੀ ਕੌਫੀ ਦੀ। ਮੈਂ ਕਿਹਾ ਚਲੋ ਕੌਫੀ ਕਿਹੜਾ ਮਾੜੀ ਚੀਜ਼ ਹੈ, ਇੱਕ ਵਾਰ ਦਿਨ 'ਚ ਪੀਂਦੇ ਨੇ ਕੱਪ, ਸਿਰਫ ਇੱਕ ਕੱਪ ਕੌਫੀ, ਜ਼ਿਆਦਾ ਵੀ ਨਹੀਂ ਪੀਂਦੇ ਦਵਿੰਦਰ, ਕੌਫੀ ਇੱਕ ਵਾਰ ਪੀਂਦੇ ਨੇਗੇ। ਜ਼ਿਆਦਾ ਪੀਣੀ ਕੌਫੀ ਉਹ ਗਲਤ ਚੀਜ਼ ਹੈ, ਇੱਕ ਕੱਪ ਦਾ ਕੋਈ ਡਰ ਨਹੀਂ, ਕੋਈ ਨੁਕਸਾਨ ਨਹੀਂ ਕਰਦੇ ਇੱਕ ਕੱਪ ਕੌਫੀ ਤਾਂ। ਜ਼ਿਆਦਾ ਕੌਫੀ ਪੀਣੀ ਉਹ ਥੋੜ੍ਹਾ ਜ਼ਿਆਦਾ ਆਪਾਂ ਨੂੰ ਅੰਦਰੋਂ ਆਪਣੇ ਅਫੈਕਟ ਕਰਦੀ ਆ। ਉਹ ਸਟਰੋਂਗ ਕੌਫੀ ਦਵਿੰਦਰ ਸਟਰੋਂਗ ਵੀ ਨਹੀਂ ਪੀਂਦੇ ਹੈਗੇ, ਮੈਂ ਸਟਰੋਂਗ ਪੀਂਦੀ ਹਾਂ, ਇਹ ਲਾਈਟ ਪੀਂਦੇ ਨੇ ਨੋਰਮਲ, ਇਹ ਸਟਰੋਂਗ ਨਹੀਂ ਪੀ ਸਕਦੇ ਹੈਗੇ।
ਤੇ ਲੰਚ ਕਰਨ ਤੋਂ ਬਾਅਦ ਹੁਣ ਮੈਂ ਬਣਾ ਰਹੀ ਹਾਂ ਕੱਦੂ ਦੇ ਕੋਫਤੇ। ਕੱਦੂ ਕੱਦੂਕਸ ਕਰ ਲਿਆ, ਕੱਦੂ ਨੂੰ ਨਿਚੋੜ ਲਿਆ ਤੇ ਇੱਧਰ ਕੜਾਹੀ 'ਚ ਮੈਂ ਤੇਲ ਪਾ ਕੇ ਰੱਖ ਲਿਆ। ਤੇਲ ਗਰਮ ਹੋ ਰਿਹਾ, ਨਾਲ ਦੀ ਨਾਲ ਸਾਰਾ ਹੀ ਮਿਕਸਚਰ ਮੈਂ ਰੈਡੀ ਕਰ ਲੈਣੀ ਹੈ, ਬੇਸਣ ਪਾ ਕੇ, ਨਮਕ ਮਿਰਚ ਮਸਾਲੇ ਪਾ ਕੇ ਤੇ ਬਣਾਉਣੇ ਕੋਫਤੇ। ਕਿਉਂਕਿ ਹੁਣ ਕੱਦੂ ਤਾਂ ਲੱਗਦੇ ਨੇ ਬਾੜੀ ਵਿੱਚ, ਪਰ ਸਬਜ਼ੀ ਨਹੀਂ ਵਧੀਆ ਲੱਗਦੀ ਕੱਦੂ ਦੀ। ਫਿਰ ਦਵਿੰਦਰ ਕਈ ਦਿਨਾਂ ਤੋਂ ਕਹਿ ਰਹੇ ਸੀ ਕੋਫਤੇ ਬਣਾ ਲਓ, ਕੋਫਤੇ ਬਣਾ ਲਓ। ਕੋਫਤੇ ਦੀ ਸਬਜ਼ੀ ਹੈ ਨਾ ਵਧੀਆ ਲੱਗਦੀ, ਸਰਦੀ ਹੋਵੇ ਗਰਮੀ ਹੋਵੇ। ਕੋਫਤੇ ਬਣਾ ਕੇ ਮੈਂ ਰੱਖ ਲੂੰਗੀ ਤੇ ਸਬਜ਼ੀ ਸ਼ਾਮ ਨੂੰ ਬਣੂ ਕਿ ਕੱਲ੍ਹ ਨੂੰ ਬਣੂ ਪਤਾ ਨਹੀਂ, ਕਿਉਂਕਿ ਸ਼ਾਮ ਵਾਸਤੇ ਮੇਰੇ ਕੋਲ ਦਾਲ ਵੀ ਬਚੀ ਪਈ ਆ। ਸਬਜ਼ੀ ਜਦੋਂ ਬਣਨੀ ਹੋ ਬਣ ਜੂ ਸਬਜ਼ੀ ਦਾ, ਕੋਫਤੇ ਬਣੇ ਹੋਏ ਖਰਾਬ ਨਹੀਂ ਹੁੰਦੇ। ਫਰਿੱਜ ਵਿੱਚ ਰੱਖ ਲਓ ਚਾਹੇ ਇਹਨੂੰ ਫਰੀਜ਼ ਕਰ ਲਓ, ਫਰੀਜ਼ਰ 'ਚ ਖਰਾਬ ਨਹੀਂ ਹੁੰਦਾ। ਚਾਹੇ ਕੜ੍ਹੀ 'ਚ ਪਾ ਲਓ, ਚਾਹੇ ਤੁਸੀਂ ਕੋਫਤਿਆਂ ਦੀ ਸਬਜ਼ੀ ਕਰ ਲਓ, ਚਾਹੇ ਤੁਸੀਂ ਉਵੇਂ ਪਕੌੜਿਆਂ ਵਾਂਗੂ ਖਾ ਲਓ, ਚਾਹੇ ਤੁਸੀਂ ਤੁਸੀਂ ਮਨਚੂਰੀਅਨ ਵਾਲੀ ਗ੍ਰੇਵੀ ਬਣਾ ਕੇ ਉਵੇਂ ਖਾ ਲਓ, ਹੈ ਨਾ, ਟੇਸਟੀ ਲੱਗਦੇ ਨੇ। ਸੋ ਮੈਂ ਵੀ ਇੱਧਰ ਬਣਾਉਣ ਲੱਗੀ ਹੁਣ ਕੋਫਤੇ। ਤੇਲ ਗਰਮ ਹੋ ਗਿਆ ਹੋਊਗਾ, ਬਸ ਮਸਾਲੇ ਪਾ ਕੇ ਮਿਕਸ ਕਰਕੇ ਨਾਲ ਦੀ ਨਾਲ ਕੋਫਤੇ ਬਣਾ ਬਣਾ ਕੇ ਨਾਲ ਦੀ ਨਾਲ ਤੇਲ 'ਚ ਪਾਈ ਚੱਲੂ। ਪਹਿਲਾਂ ਨਹੀਂ ਮੈਂ ਬਣਾ ਕੇ ਰੱਖਦੀ ਹੁੰਦੀ। ਨਮਕ ਲਾਸਟ 'ਤੇ ਪਾਉਂਗੀ, ਫਿਰ ਪਾਣੀ ਛੱਡ ਜਾਂਦਾ ਮਿਕਸਚਰ, ਨਮਕ ਲਾਸਟ 'ਤੇ ਪਾਉਂਗੀ।
ਤੇ ਹੁਣ ਮੈਂ ਲੱਗੀ ਸੀ ਕੋਫਤੇ ਬਣਾਉਣ। ਕੜਾਹੀ ਵਿੱਚ ਮੈਂ ਪਾ ਲਿਆ ਸਰ੍ਹੋਂ ਦਾ ਤੇਲ, ਗਰਮ ਕਰ ਲਿਆ ਸੀ। ਤੇ ਕੋਫਤੇ ਮੈਂ ਪਹਿਲਾਂ ਬਣਾ ਕੇ ਨਹੀਂ ਰੱਖਦੀ ਹੁੰਦੀ, ਬਸ ਮੈਂ ਨਾਲ ਦੀ ਨਾਲ ਉਹਨਾਂ ਨੂੰ ਸ਼ੇਪ ਦੇ ਕੇ ਕੜਾਹੀ ਵਿੱਚ ਪਾਈ ਜਾਂਦੀ ਹੁੰਦੀ ਫਰਾਈ ਕਰਨ ਵਾਸਤੇ। ਫਿਰ ਨਾ ਮਟੀਰੀਅਲ ਢਿੱਲਾ ਹੋ ਜਾਂਦਾ। ਜੇ ਆਪਾਂ ਪਹਿਲਾਂ ਹੀ ਬਣਾ ਬਣਾ ਨੂੰ ਪਲੇਟ ਵਿੱਚ ਰੱਖ ਲਈ ਵੀ ਆਪਾਂ ਇਕੱਠੇ ਫਰਾਈ ਕਰਾਂਗੇ, ਫਿਰ ਨਮਕ ਮਿਰਚ ਮਸਾਲੇ ਜਦੋਂ ਪਾਏ ਹੁੰਦੇ ਨੇ ਫਿਰ ਢਿੱਲਾ ਜਿਹਾ ਹੋ ਜਾਂਦਾ, ਪਾਣੀ ਛੱਡ ਜਾਂਦਾ। ਇਸ ਕਰਕੇ ਮੈਂ ਨਾਲ ਦੀ ਨਾਲ ਇਹਨਾਂ ਨੂੰ ਸ਼ੇਪ ਦੇ ਕੇ ਕੜਾਹੀ ਵਿੱਚ ਫਰਾਈ ਕਰ ਕਰਨ ਲਈ ਛੱਡ ਦਿੰਦੀ ਹਾਂ। ਇਹ ਮੈਂ ਕੋਫਤੇ ਕੱਲ੍ਹ ਬਣਾਏ ਸੀ, ਇੱਕ ਦਿਨ ਪਹਿਲਾਂ ਦੀ ਵੀਡੀਓ ਇਹ। ਅੱਜ ਦੀ ਵੀਡੀਓ ਵਿੱਚ ਕੁਝ ਕਲਿੱਪਸ ਕੱਲ੍ਹ ਵਾਲੀਆਂ ਨੇ ਤੇ ਬਾਕੀ ਵੀਡੀਓ ਕੁਝ ਅੱਜ ਦੀ ਆ, ਕਿਉਂਕਿ ਕਈ ਵਾਰ ਨਾ ਕਲਿੱਪਸ ਇੱਕ ਵੀਡੀਓ 'ਚ ਐਡ ਕਰਨੇ ਮੁਸ਼ਕਲ ਹੋ ਜਾਂਦੇ ਨੇ, ਵੀਡੀਓ ਕਾਫੀ ਲੰਮੀ ਹੋ ਜਾਂਦੀ ਹੈ।
ਲਓ ਜੀ, ਇੱਧਰ ਆਪਣੇ ਕੋਫਤੇ ਬਣ ਕੇ ਤਿਆਰ ਨੇ। ਕੋਫਤੇ ਬਣਾ ਲਈ, ਠੰਡੇ ਹੋ ਗਏ ਨਾ, ਮੈਂ ਕੰਟੇਨਰ 'ਚ ਪਾ ਕੇ ਫਰਿੱਜ ਵਿੱਚ ਰੱਖ ਦੂੰਗੀ ਇਹਨਾਂ ਨੂੰ। ਕੱਲ੍ਹ ਤੱਕ ਸਬਜ਼ੀ ਬਣ ਗਈ ਬਣ ਗਈ, ਜੇ ਕੱਲ੍ਹ ਤੱਕ ਸਬਜ਼ੀ ਨਾ ਬਣੀ ਫਿਰ ਮੈਂ ਫਰੀਜ਼ਰ ਵਿੱਚ ਰੱਖ ਦੂੰਗੀ ਇਹਨਾਂ ਨੂੰ। ਫਿਰ ਫਰੀਜ਼ਰ ਵਿੱਚ ਤਾਂ ਕਈ ਦਿਨ ਖਰਾਬ ਨਹੀਂ ਹੁੰਦੇ। ਵੈਸੇ ਕੱਲ੍ਹ ਤੱਕ ਤਾਂ ਸਬਜ਼ੀ ਬਣਾਈ ਲੈਣੀ ਆ। ਤੇ ਹੁਣ ਮੈਂ ਛਿੱਲਦੀ ਹਾਂ ਲਸਣ, ਦੋ ਹੀ ਗੰਢੀਆਂ ਛਿੱਲੂ। ਕੱਲ੍ਹ ਅਸੀਂ ਡੀ ਮਾਰਟ ਤੋਂ ਲੈ ਕੇ ਆਏ ਸੀ, ਮੈਨੂੰ ਵਧੀਆ ਲੱਗੀ ਲਸਣ, ਮੋਟੀ ਜੀ ਥੋੜ੍ਹੀ ਜਿਹੀ ਸੀ, ਦੋ ਢਾਈ ਸੌ ਗ੍ਰਾਮ। ਤੇ ਮੈਂ ਲਸਣ ਛਿੱਲਣਾ, ਵੈਸੇ ਮੇਰੇ ਕੋਲ ਫਰੀਜ਼ਰ 'ਚ ਲਸਣ ਪਈ ਆ, ਗ੍ਰਾਈਂਡ ਕਰੀ ਹੋਈ, ਪੀਸੀ ਹੋਈ ਤੇ ਫਰੀਜ਼ ਕਰੀ ਹੋਈ, ਪਰ ਉਹਦਾ ਨਾ ਟੇਸਟ ਓਨਾ ਵਧੀਆ ਨਹੀਂ ਆਉਂਦਾ ਜਿੰਨਾ ਤਾਜ਼ੀ ਲਸਣ ਦਾ ਆਉਂਦਾ। ਦੋ ਗੰਢੀਆਂ ਛਿੱਲੂੰਗੀ, ਜ਼ਿਆਦਾ ਵੀ ਛਿੱਲਦੀ, ਫਿਰ ਇੱਥੇ ਨਾ ਜਲਨ ਹੋਣ ਲੱਗ ਜਾਂਦੀ ਹੈ। ਫਿਰ ਮੈਂ ਭਾਂਡੇ ਮਾਂਜੂੰਗੀ, ਲਸਣ ਵਾਲੇ ਹੱਥ ਵੀ ਧੋਤੇ ਜਾਣਗੇ ਤੇ ਭਾਂਡੇ ਵੀ ਮਾਂਜ ਹੋ ਜਾਣਗੇ। ਤੇ ਹੁਣ ਮੈਂ ਛਿੱਲਦੀ ਹਾਂ ਲਸਣ। ਗੀਜ਼ਰ ਔਨ ਕਰਤਾ, ਮੈਂ ਕਿਹਾ ਕਈ ਵਾਰ ਨਾ ਲਾਈਟ ਚਲੀ ਜਾਂਦੀ ਹੈ, ਗੀਜ਼ਰ ਔਨ ਕਰਦਾ। ਟਾਈਮ ਹੋ ਰਿਹਾ ਸਾਢੇ ਪੰਜ, ਸਾਢੇ ਪੰਜ ਹੋ ਗਏ। ਮੈਂ ਹੁਣ ਵਾਕ ਕਰਕੇ ਆਈ ਹਾਂ ਬਾਹਰੋਂ ਤੇ ਮੈਂ ਨਾ ਮੇਥੇ ਪਹਿਲਾਂ ਤੋੜ ਲਏ ਸੀ, ਵਾਕ ਕਰਨ ਤੋਂ ਪਹਿਲਾਂ ਮੇਥੇ ਤੋੜ ਕੇ ਵਾਸ਼ ਕਰਕੇ ਰੱਖਦੇ ਸੀ। ਹੁਣ ਮੈਂ ਸੋਚ ਰਹੀ ਉਹਨੂੰ ਮੈਂ ਕੱਟ ਕੇ ਰੱਖਦਾ ਨਹੀਂ, ਕੱਟ ਕੇ ਥੋੜ੍ਹਾ ਟਾਈਮ ਕੱਪੜੇ ਤੇ ਫੈਲਾ ਦੂੰਗੀ, ਪਾਣੀ ਸੁੱਕ ਜੂ, ਫਿਰ ਰਾਤ ਨੂੰ ਪੈਣ ਵੇਲੇ ਇਹਨਾਂ ਨੂੰ ਨਾ ਕਿਸੇ ਕੰਟੇਨਰ 'ਚ ਪਾ ਕੇ ਫਰਿੱਜ ਵਿੱਚ ਰੱਖ ਦਾਂਗੇ। ਸਵੇਰੇ ਜੇ ਸਲਾਹ ਹੋਈ ਪਰੌਂਠੇ ਖਾਣ ਹੋਏ, ਦਵਿੰਦਰ ਨੂੰ ਮੇਥੇ ਮੂਲੀ ਵਾਲੇ ਪਰੌਂਠੇ ਬਹੁਤ ਪਸੰਦ ਨੇ, ਅੱਛੇ ਲੱਗਦੇ ਨੇ, ਸਾਰੇ ਖਾ ਲੈਂਦੇ ਨੇ, ਤਾਂ ਸਵੇਰੇ ਫਿਰ ਇਹਦੇ ਪਰੌਂਠੇ ਬਣ ਜਾਣਗੇ। ਨਹੀਂ ਪਰੌਂਠੇ ਬਣੇ ਫਿਰ ਆਲੂ ਪਾ ਕੇ ਸਬਜ਼ੀ ਬਣ ਜੂਗੀ। ਹੋਰ ਵੀ ਬਾੜੀ 'ਚ ਹੈਗੇ ਨੇ, ਹੋਰ ਤੋੜ ਲਾਂਗੇ ਸਬਜ਼ੀ ਬਣਾਉਣੀ ਹੋਈ ਜੀ। ਇਹਦੀ ਸਬਜ਼ੀ ਤਾਂ ਬਹੁਤ ਥੋੜ੍ਹੀ ਬਣੂਗੀ, ਮੈਂ ਤਾਂ ਪਰੌਂਠਿਆਂ ਦੇ ਹਿਸਾਬ ਨਾਲ ਤੋੜ ਲਈ ਥੋੜ੍ਹੇ ਜਿਹੇ। ਇਹਨੂੰ ਮੈਂ ਕੱਟ ਕੇ ਰੱਖ ਦਿੰਦੀ, ਕਿਉਂਕਿ ਕੱਟਣ 'ਤੇ ਟਾਈਮ ਲੱਗਦਾ। ਫਿਰ ਚੀਜ਼ ਆਪਣੇ ਕੋਲ ਫਰਿੱਜ ਵਿੱਚ ਤਿਆਰ ਹੋਵੇ ਨਾ, ਫਿਰ ਆਪਾਂ ਨੂੰ ਕੋਈ ਵੀ ਖਾਣਾ ਬਣਾਉਣਾ ਈਜ਼ੀ ਹੋ ਜਾਂਦਾ, ਫਿਰ ਆਪਸ਼ਨ ਮਿਲ ਜਾਂਦੀ ਕਿ ਆਹ ਚੀਜ਼ ਤਿਆਰ ਇਹਦੀ ਆਪਾਂ ਆਹ ਬਣਾ ਲੈਂਦੇ ਹਾਂ, ਕਿਉਂਕਿ ਮੌਕੇ 'ਤੇ ਕੱਟਣਾ ਫਿਰ ਟਾਈਮ ਲਊਗਾ, ਇਸ ਕਰਕੇ ਹੁਣ ਕੱਟ ਕੇ ਰੱਖਦੇ ਇਹਨੂੰ। ਤੇ ਕੱਦੂ ਬਹੁਤ ਬਹੁਤ ਕੱਦੂ ਲੱਗੇ ਜਾਂਦੇ ਨੇ ਬਾੜੀ 'ਚੋਂ, ਇੰਨੇ ਕੱਦੂ ਵੀ ਤੋੜ ਕੇ ਲੈ ਕੇ ਆਏ, ਕਿਸੇ ਨੂੰ ਦੇ ਦੇਣ ਹੁਣੇ ਕੋਈ ਆ ਜਾਂਦਾ ਹਨਾ, ਕਿਸੇ ਨੂੰ ਕਹਿ ਦਿੰਦੇ ਵੀ ਕੱਦੂ ਲੋੜ ਆ ਲੈ ਜਾਓ। ਹੁਣ ਹਰ ਇੱਕ ਕੋਈ ਸਬਜ਼ੀ ਨਹੀਂ ਖਾਂਦਾ, ਕੋਫਤੇ ਬਣਾ ਕੇ ਖਾ ਲੈਂਦਾ ਸਬਜ਼ੀ। ਵੈਸੇ ਸਬਜ਼ੀ ਸਵਾਦ ਬਹੁਤ ਬਣਦੀ, ਘੁਲਦਾ ਬਹੁਤ ਆ ਕੱਦੂ, ਪਰ ਉਹੀ ਗੱਲ ਆ ਫਿਰ ਹਰ ਇੱਕ ਦਾ ਹੁਣ ਕੱਦੂਆਂ ਤੋਂ ਮਨ ਭਰਿਆ ਪਿਆ। ਬਾਕੀ ਰੁੱਤ ਦੇ ਹਿਸਾਬ ਨਾਲ ਹੀ ਸਬਜ਼ੀ ਵਧੀਆ ਲੱਗਦੀ ਆ। ਕੱਦੂ ਮੈਂ ਤੋੜ ਲਏ, ਫਿਰ ਹੁਣ ਪੱਕਣਗੇ, ਕਿਸੇ ਨੂੰ ਦੇ ਦਾਂਗੇ। ਇੱਕ ਤਾਂ ਇੰਨਾ ਵੱਡਾ ਹੋ ਗਿਆ ਨਾ, ਉੱਪਰ ਅਮਰੂਦ ਦੇ ਪੇੜ ਤੇ ਲਮਕੀ ਜਾਂਦਾ ਸੀ, ਇਹ ਤਾਂ ਬਹੁਤ ਵੱਡਾ ਹੋ ਗਿਆ। ਤੋੜੇ ਪਏ ਨੇ, ਮੈਂ ਕਿਹਾ ਚਲੋ ਕਿਸੇ ਦੇ ਕੰਮ ਆ ਜਾਣਗੇ। ਤੇ ਹੁਣ ਮੈਂ ਮੇਥੇ ਅੰਦਰ ਨਾ ਰੂਮ 'ਚ ਬਹਿ ਕੇ ਕੱਟ ਲੈਂਦੀ ਹਾਂ, ਕੱਪੜਾ ਵਿਛਾ ਲਾਂਗੇ ਬੈੱਡ ਤੇ ਨੀਚੇ ਤੇ ਕੱਟ ਕੇ ਫਿਰ ਚਲੋ ਰੱਖ ਲਾਂਗੇ।
ਇੱਕ ਨਾ ਗੱਲ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਕਰਨ ਵਾਲੀ, ਮੈਨੂੰ ਲੱਗਿਆ ਵੀ ਜ਼ਰੂਰੀ ਹੈ ਮੈਂ ਕਰਾਂ। ਸਾਡੇ ਘਰੇ ਵੀ ਇਹ ਗੱਲ ਰੋਜ਼ ਰਿਪੀਟ ਹੁੰਦੀ ਹੈ ਅਤੇ ਤੁਹਾਡੇ ਘਰੇ ਵੀ ਹੁੰਦੀ ਹੋਊਗੀ, ਤੁਸੀਂ ਵੀ ਜ਼ਰੂਰ ਦੇਖੋ ਇਹ ਗੱਲ ਵੱਲ, ਤੁਸੀਂ ਗੌਰ ਫਰਮਾਇਓ ਵੀ ਤੁਹਾਡੇ ਘਰੇ ਵੀ ਇਹ ਗੱਲਾਂ ਹੁੰਦੀਆਂ ਹੋਣਗੀਆਂ। ਮੈਂ ਨਾ ਦਵਿੰਦਰ ਦੇ ਸਿਰਹਾਣੇ ਮਲਟੀ ਵਿਟਾਮਿਨ ਦੀ ਡੱਬੀ ਰੱਖੀ ਹੋਈ, ਉਹਨਾਂ ਦੇ ਸਿਰਹਾਣੇ ਹੁੰਦੀ ਹੈ, ਪਾਣੀ ਵਾਲੀ ਬੋਟਲ ਵੀ ਹੁੰਦੀ ਹੈ, ਆਲਵੇਜ਼ ਹੁੰਦੀ ਹੈ ਦਿਨ ਰਾਤ, ਅਤੇ ਡੱਬੀ ਵੀ ਪਈ ਹੁੰਦੀ ਹੈ, ਪਾਣੀ ਵਾਲੀ ਬੋਟਲ ਸਰਦੀ ਗਰਮੀ ਪਈ ਹੁੰਦੀ ਹੈ। ਪਰ ਉਹਨਾਂ ਨੂੰ ਮੈਂ ਰੋਜ਼ ਮੈਂ ਯਾਦ ਕਰਾਉਂਦੀ ਹਾਂ ਵੀ ਮਲਟੀ ਵਿਟਾਮਿਨ ਤੁਸੀਂ ਲੈ ਲਓ, ਲੈ ਲਿਆ, ਪੁੱਛਦੀ ਵੀ ਹੁੰਦੀ ਵੀ ਲੈ ਲਿਆ ਜਾਂ ਲੈ ਲਓ, ਹੈ ਨਾ। ਅਤੇ ਫਿਰ ਵੀ ਮੈਨੂੰ ਕਹਿਣਗੇ ਅੱਜ ਤੂੰ ਮੇਰੇ ਯਾਦ ਨਹੀਂ ਕਰਵਾਇਆ ਹੈਗਾ। ਮੈਂ ਹੱਸਦੀ ਹੁੰਦੀ ਹਾਂ, ਮੈਂ ਕਿਹਾ ਜਦੋਂ ਤੁਸੀਂ ਰਸੋਈ 'ਚ ਉੱਠ ਕੇ ਜਾ ਕੇ ਰਸੋਈ 'ਚ ਲੱਡੂ ਖਾਂਦੇ ਹੋ, ਤੋਂ ਗੱਚਕ ਚੱਕ ਲਈ ਭੁਜੀਆ ਪਾ ਲਿਆ ਕੌਲੀ 'ਚ, ਉਦੋਂ ਮੈਂ ਕਿਹੜਾ ਯਾਦ ਕਰਾਉਂਦੀ ਹੁੰਦੀ ਹਾਂ ਤੁਹਾਡੇ ਵੀ ਤੁਸੀਂ ਆਹ ਚੀਜ਼ ਖਾ ਲਓ, ਉਦੋਂ ਤੁਸੀਂ ਆਪੇ ਹੀ ਖਾਂਦੇ ਹੋ। ਆਪਣਾ ਜਿਹੜਾ ਮਨੁੱਖੀ ਆਪਣਾ ਇਨਸਾਨਾਂ ਦਾ, ਆਪਣਾ ਬੰਦਿਆਂ ਦਾ ਜਿਹੜਾ ਆਪਣਾ ਹਿਊਮਨ ਬੀਇੰਗਸ ਦਾ ਆਪਣਾ ਨੇਚਰ ਆ ਨਾ, ਆਪਣਾ ਜਿਹੜਾ ਦਿਮਾਗ ਆ, ਉਹ ਹੈਲਦੀ ਚੀਜ਼ਾਂ ਵੱਲ ਨਹੀਂ ਜਾਂਦਾ ਹੈਗਾ। ਆਪਣਾ ਹੈਲਦੀ ਚੀਜ਼ਾਂ ਵੱਲ ਤਾਂ ਆਪਣਾ ਜਾਂਦਾ ਹੀ ਨਹੀਂ। ਹੈਲਦੀ ਚੀਜ਼ਾਂ ਦਾ ਆਪਾਂ ਨੂੰ ਕੋਈ ਯਾਦ ਕਰਾਓ, ਕੋਈ ਦਊ ਫਿਰ ਆਪਾਂ ਲਵਾਂਗੇ, ਉਹ ਤਾਂ ਆਪਾਂ ਕਹਿ ਦਿੰਦੇ ਹਾਂ ਘੋਲ ਆ, ਮੇਰੇ ਕੋਲ ਟਾਈਮ ਨਹੀਂ ਇੰਨਾ ਹੈਗਾ, ਆਪਾਂ ਕੋਲ ਬਹੁਤ ਬਹਾਨੇ ਨੇ। ਪਰ ਜਿਹੜੇ ਅਨਹੈਲਦੀ ਚੀਜ਼ਾਂ ਹੁੰਦੀਆਂ ਨੇ ਖਾਣ ਨੂੰ, ਉਹਦੇ ਲਈ ਕੋਈ ਬਹਾਨਾ ਨਹੀਂ, ਆਪਾਂ ਸਪੈਸ਼ਲ ਉੱਠ ਕੇ ਜਾ ਕੇ ਚੱਕ ਕੇ ਵੀ ਖਾ ਲਾਂਗੇ। ਪਰ ਜਿਹੜੇ ਹੈਲਦੀ ਚੀਜ਼ਾਂ ਹੁੰਦੀਆਂ ਨੇ, ਆਪਾਂ ਜਾ ਕੇ ਨਾ ਚੱਕਣੀ ਵੀ ਔਖੀ ਹੋ ਜਾਂਦੀ, ਮੂੰਹ 'ਚ ਪਾਉਣੀ ਵੀ ਔਖੀ ਹੋ ਜਾਂਦੀ ਉਹ ਚੀਜ਼। ਜਿਹੜਾ ਆਪਣਾ ਟੇਸਟ ਆ ਇਹੋ ਜਿਹਾ ਵੀ ਆਪਾਂ ਨੂੰ ਅਨਹੈਲਦੀ ਚੀਜ਼ਾਂ ਦੀ ਕਦੇ ਕ੍ਰੇਵਿੰਗ, ਸੋਰੀ ਹੈਲਦੀ ਚੀਜ਼ਾਂ ਦੀ ਕਦੇ ਕ੍ਰੇਵਿੰਗ ਨਹੀਂ ਹੁੰਦੀ ਹੈਗੀ, ਕਦੇ ਹੈਲਦੀ ਚੀਜ਼ ਦੀ ਕ੍ਰੇਵਿੰਗ ਨਹੀਂ ਹੋਊਗੀ। ਤੁਹਾਨੂੰ ਕਦੇ ਕ੍ਰੇਵਿੰਗ ਹੋਈ ਹੈ ਵੀ ਅੱਜ ਮੈਂ ਸਲਾਦ ਦੀ ਪਲੇਟ ਭਰ ਕੇ ਖਾ ਲਾਂ, ਜਾਂ ਜੇ ਅੱਜ ਮੈਂ ਫਰੂਟ ਕੱਟ ਕੇ ਖਾ ਲਾਂ, ਜਾਂ ਅੱਜ ਮੈਂ ਸੂਪ ਬਣਾਵਾਂ, ਅੱਜ ਮੈਂ ਆਪਣੇ ਲਈ ਜੂਸ ਬਣਾਵਾਂ? ਕਦੇ ਕਦੇ ਆਪਾਂ ਨੂੰ ਕ੍ਰੇਵਿੰਗ ਨਹੀਂ ਹੁੰਦੀ ਇਹ ਚੀਜ਼ਾਂ ਦੀ, ਕਦੇ ਵੀ ਆਪਣਾ ਦਿਲ ਨਹੀਂ ਕਰੂਗਾ। ਆਪਾਂ ਕਹਿ ਦਾਂਗੇ ਘੋਲ ਆ, ਚੱਲ ਛੱਡ ਪਰੇ, ਅੱਜ ਇਹੀ ਖਾ ਲੈਂਦੇ ਹੈਗੇ। ਪਰ ਜਿਹੜੇ ਅਨਹੈਲਦੀ ਚੀਜ਼ਾਂ ਹੁੰਦੀਆਂ ਨੇ, ਉਹਦੀ ਆਪਾਂ ਨੂੰ ਕਦੇ ਘੋਲ ਨਹੀਂ ਹੋਊਗੀ। ਆਪਣਾ ਦਿਲ ਕਰਦਾ ਨਾ ਅੱਜ ਸਮੋਸੇ ਖਾਈਏ, ਅੱਜ ਮੌਸਮ ਬਹੁਤ ਵਧੀਆ, ਅੱਜ ਮੇਰਾ ਆਹ ਖਾਣ ਨੂੰ ਜੀਅ ਕਰਦਾ। ਆਪਾਂ ਕਦੇ ਕਿਹਾ ਵੀ ਮੇਰਾ ਅੱਜ ਸੈਲਡ ਖਾਣ ਨੂੰ ਜੀਅ ਕਰਦਾ, ਜਾਂ ਅੱਜ ਮੇਰਾ ਆਹ ਹਲਕਾ ਖਾਣਾ ਖਾਣ ਨੂੰ ਜੀਅ ਕਰਦਾ, ਅੱਜ ਮੈਂ ਸਪੈਸ਼ਲ ਆਪਣੇ ਵਾਸਤੇ ਕੁਛ ਹੈਲਦੀ ਬਣਾਉਣੀ ਆ? ਉਹ ਕਦੇ ਨਹੀਂ ਕਰੂਗਾ। ਪਤਾ ਨਹੀਂ ਆਪਣਾ ਦਿਮਾਗ ਕਹੇ ਜਾਂ ਆਪਣੀ ਸੋਚ ਕਹੀ ਜੀ, ਹੈ ਨਾ। ਨਾਲੇ ਪਤਾ ਜਿਹੜੇ ਆਪਣਾ ਸਰੀਰ ਆ ਆਪਣਾ, ਇਹ ਬਹੁਤ ਮਹਿੰਗੀ ਗੱਡੀ ਆ, ਆਪਾਂ ਗੱਡੀਆਂ ਨੂੰ ਇੰਨਾ ਸੰਭਾਲ ਕੇ ਰੱਖਦੇ ਹਾਂ, ਆਪਾਂ ਮਾੜਾ ਜਿਹਾ ਸਕਰੈਚ ਵੀ ਨਹੀਂ ਆਉਣ ਦਿੰਦੇ ਉਹਨਾਂ 'ਤੇ। ਫਿਊਲ ਵੀ ਵਧੀਆ ਪੰਪ 'ਤੇ ਜਾ ਕੇ ਪਵਾਉਂਦੇ ਵੀ ਆਹ ਪੰਪ ਦਾ ਤੇਲ ਵਧੀਆ ਅਤੇ ਇਹ ਆਪਾਂ ਪਵਾਵਾਂਗੇ, ਆਹ ਪੰਪ ਦਾ ਤੇਲ ਘਟੀਆ, ਇੱਥੇ ਨਹੀਂ ਰੁਕਾਂਗੇ। ਪਰ ਫਿਰ ਵੀ ਨਾ ਦੇਖੋ ਆਪਾਂ ਅਨਹੈਲਦੀ ਚੀਜ਼ਾਂ ਵੱਲ ਬਹੁਤ ਜ਼ਿਆਦਾ ਭੱਜਦੇ ਹਾਂ, ਹੈਲਦੀ ਚੀਜ਼ਾਂ ਦੀ ਪਤਾ ਨਹੀਂ ਆਪਾਂ ਨੂੰ ਕਿਉਂ ਘੋਲ ਹੋ ਜਾਂਦੀ ਹੈ।
ਟਾਈਮ ਹੋ ਗਿਆ ਤਿੰਨ ਵਜੇ ਦਾ, ਤਿੰਨ ਵੱਜ ਗਏ। ਅਸੀਂ ਬਾਜ਼ਾਰ ਵਾਲੇ ਕੰਮ ਕਰਾਏ ਸੀ, ਆ ਕੇ ਮੇਰਾ ਸਿਰ ਇੰਨਾ ਦੁਖਣ ਲੱਗਾ ਕਿ ਮੈਂ ਮੈਂ ਫਟਾਫਟ ਇੱਕ ਰੋਟੀ ਆਪਦੀ ਬਣਾ ਕੇ ਮਸਾਂ ਖਾਧੀ। ਕਈ ਵਾਰ ਮੈਂ ਸਵੇਰੇ ਬਣਾ ਕੇ ਰੱਖਦਾ ਨਹੀਂ, ਪਰ ਸਵੇਰੇ ਮੈਂ ਮੇਥੀ ਵਾਲੀ ਰੋਟੀਆਂ ਬਣਾਈਆਂ ਸੀ, ਮੈਂ ਸਵੇਰੇ ਆਪਦੀ ਰੋਟੀ ਬਣਾਈ ਨਹੀਂ। ਫਿਰ ਮੈਂ ਦੁਪਹਿਰੇ ਆ ਕੇ ਰਾਗੀ ਦੀ ਰੋਟੀ ਬਣਾਈ। ਦਵਿੰਦਰ ਕਹਿੰਦੇ ਮੈਨੂੰ ਚਾਵਲ ਬਣਾ ਕੇ ਦੇ, ਗਾਜਰ ਮਟਰ ਪਾ ਕੇ ਉਹਨਾਂ ਨੂੰ ਚਾਵਲ ਬਣਾਏ। ਚਾਵਲ ਮੈਂ ਥੋੜ੍ਹੇ ਐਕਸਟਰਾ ਬਣਾ ਲਏ ਸੀ, ਹਜੇ ਵੀ ਬਚੇ ਪਏ ਨੇ। ਅਤੇ ਪੰਜੀਰੀ ਦਾ ਸਮਾਨ ਆ ਗਿਆ। ਦਵਿੰਦਰ ਤਾਂ ਇੰਨੀ ਕਾਹਲ ਕਰ ਰਹੇ ਸੀ, ਕਹਿੰਦੇ ਪੰਜੀਰੀ ਦਾ ਸਮਾਨ ਅੱਜ ਧੁੱਪੇ ਪਾ ਦੇ, ਸ਼ਾਮ ਨੂੰ ਪੀਸ ਦੀ। ਮੈਂ ਕਿਹਾ ਅੱਜ ਤਾਂ ਮੇਰਾ ਸਿਰ ਦੁਖ ਰਿਹਾ, ਅੱਜ ਨਹੀਂ ਮੇਰੇ ਤੋਂ ਧੁੱਪ ਧੱਪ ਲੱਗਣੀ, ਅਤੇ ਕੱਲ੍ਹ ਨੂੰ ਸਵੇਰੇ ਮੈਂ ਸਾਰਾ ਧੁੱਪ ਲਵਾ ਦੂੰਗੀ, ਦੁਪਹਿਰ ਤੱਕ ਧੁੱਪ ਲੱਗੂਗੀ, ਉਸ ਤੋਂ ਬਾਅਦ ਫਿਰ ਦੁਪਹਿਰ ਤੋਂ ਬਾਅਦ ਪੀਸ ਕੇ ਰੱਖ ਦੂੰਗੀ, ਸਾਰਾ ਕੁਛ ਤਿਆਰ ਕਰ ਦੂੰ ਕੱਲ੍ਹ ਨੂੰ।
ਤੇ ਮੈਂ ਬੈੱਡ ਸ਼ੀਟਸ ਨਾਲ ਨਾ ਪਿੱਲੋ ਕਵਰ ਲੈਣੇ ਸੀਗੇ, ਮਿਲੇ ਨਹੀਂ ਹੈਗੇ, ਬਹੁਤ ਮੁਸ਼ਕਲ ਮਿਲਦੇ ਨੇ ਵੂਲਨ ਬੈੱਡ ਸ਼ੀਟਸ ਨਾਲ, ਕਿਉਂਕਿ ਵੂਲਨ ਬੈੱਡ ਸ਼ੀਟ ਨਾ ਪਲੇਨ ਪਿੱਲੋ ਕਵਰ ਨਹੀਂ ਆਉਂਦੇ। ਗਰਮੀਆਂ ਤਾਂ ਆਪਾਂ ਨੂੰ ਕਾਟਨ ਦੇ ਪਲੇਨ ਵੀ ਮਿਲ ਜਾਂਦੇ ਨੇ, ਪਰ ਵੂਲਨ 'ਚ ਪਲੇਨ ਨਹੀਂ ਆਉਂਦੇ, ਪ੍ਰਿੰਟਡ ਹੁੰਦੇ ਨੇ। ਕਦੇ ਕੀ ਕਹਿਣਾ ਕਿਸੇ ਨਾਲ ਕੁਦਰਤੀ ਮੈਚ ਕਰਦੇ ਨੇ, ਘੱਟ ਹੀ ਮੈਚਿੰਗ ਹੁੰਦੀ। ਆਹ ਵਾਲੇ ਜਿਹੜਾ ਮੇਰੇ ਕੋਲ ਬੈੱਡ ਸ਼ੀਟ ਸੀ, ਇਹਦੇ ਨਾਲ ਆਹ ਵਾਲੇ ਮੈਚ ਹੋਏ ਨੇ। ਉਹ ਤਾਂ ਸੇਮ ਲੱਗ ਰਹੇ ਨੇਗੇ, ਪਰ ਥੋੜ੍ਹਾ ਜਿਹਾ ਹੈਗਾ ਫਰਕ ਇਹਦੇ ਵਿੱਚ। ਉਹ ਉਹਦੇ ਵਿੱਚ ਹੋਰ ਡਿਜ਼ਾਈਨ ਆ, ਪੱਤਿਆਂ ਵਾਲਾ ਡਿਜ਼ਾਈਨ, ਪਰ ਸਟਿਲ ਬੈਡ ਬਹੁਤ ਵਧੀਆ ਨੇ, ਬਹੁਤ ਵਧੀਆ ਲੱਗ ਰਹੇ ਨੇਗੇ। ਆਹ ਇਹਦੇ ਨਾਲ ਮੈਚ ਹੋ ਗਏ। ਆਹ ਸਾਈਡ 'ਤੇ ਨਾ ਕਿਸੇ ਔਰੇਂਜ ਫੁੱਲ ਜਿਹਾ ਸੀਗਾ, ਇਹ ਕੁਦਰਤੀ ਬਾਹਰ ਕੰਨੀ 'ਚ ਆ ਗਿਆ। ਇੱਕ ਹੋਰ ਚਾਦਰ ਸੇਮ ਉਹਦੇ ਨਾਲ ਦੀ, ਉਹ 'ਚ ਬਿਲਕੁਲ ਵਿਚਾਲੇ ਔਰੇਂਜ ਸੀ, ਫਿਰ ਆਹ ਵਧੀਆ ਮੈਚ ਕਰ ਗਏ। ਆਹ ਕਰਕੇ ਮੈਚ ਇਹਦੇ ਨਾਲ, ਇੱਕ ਨਾਲ ਮੈਚ ਕਰ ਗਏ, ਇੱਕ ਨਾਲ ਮੈਚ ਕਰੇ ਨਹੀਂ ਹੈਗੇ। ਉਹਦੇ ਨਾਲ ਮੈਚ ਮੇਰੇ ਕੋਲ ਆਲਰੇਡੀ ਘਰੇ ਪਏ ਸੀਗੇ। ਇਹਦੇ ਨਾਲ ਦੇਖੋ, ਇਹਦੇ ਨਾਲ ਮੈਚ ਕਰੇ ਨਹੀਂ ਹੈਗੇ, ਇਹਦੇ ਨਾਲ ਤਾਂ ਬਿਲਕੁਲ ਵੀ ਕੋਈ ਮੈਚ ਨਹੀਂ ਕਰਿਆ। ਪਰ ਮੇਰੇ ਕੋਲ ਨਾ ਇੱਕ ਬੈੱਡ ਸ਼ੀਟ ਪਈ ਆ ਵੂਲਨ, ਆ ਦੇਖੋ ਆਹ ਵਾਲੀ, ਜਿਹੜੇ ਇਹਦੇ ਪਿੱਲੋ ਕਵਰ ਨੇ ਆਹ ਵਾਲੇ, ਇਹ ਬਿਲਕੁਲ ਇਹਦੇ ਨਾਲ ਮੈਚ ਕਰਦੇ ਨੇ। ਇਹ ਮੈਂ ਕੱਲ੍ਹ ਹੀ ਮਿਲਾ ਕੇ ਦੇਖ ਲਏ ਸੀ, ਪਰ ਫਿਰ ਵੀ ਮੈਨੂੰ ਆਏਂ ਸੀ ਜੇ ਅਲੱਗ ਤੋਂ ਇੱਕ ਪੇਅਰ ਮਿਲ ਜੇ। ਕਈ ਵਾਰ ਦੋ ਰੂਮਸ 'ਚ ਬੈੱਡ ਸ਼ੀਟ ਵਿਛਾਉਣੀਆਂ ਹੋਣ, ਇੱਕ 'ਚ ਆਲਰੇਡੀ ਵਿਛੀ ਪਈ ਹੋਵੇ, ਦੂਜੀ 'ਚ ਮੈਂ ਬੈੱਡ ਸ਼ੀਟ ਵਿਛਾਉਣੀ ਹੋਵੇ, ਜੇ ਮੈਚਿੰਗ ਮਿਲ ਗਏ ਤਾਂ ਮੈਂ ਲੈ ਲੂੰ, ਪਰ ਮੈਨੂੰ ਮਿਲੇ ਨਹੀਂ। ਪਰ ਆਹ ਵਾਲੇ ਜ਼ਰੂਰ ਮੈਚ ਕਰ ਗਏ ਇਹਦੇ ਨਾਲ, ਆਹ ਵਾਲੇ ਤਾਂ ਬਿਲਕੁਲ ਹੀ ਮੈਚ ਕਰਦੇ ਨੇ, ਇਹਨਾਂ ਕੋਈ ਫਰਕ ਹੀ ਨਹੀਂ ਹੈਗਾ। ਇਸ ਤਰ੍ਹਾਂ ਦੇ ਕੁਛ ਕੰਮ ਸੀਗੇ। ਇੱਕ ਅਸੀਂ ਲੈ ਕੇ ਆਂਦਾ ਡਬਲ ਬਲੈਂਕਟ ਡਬਲ ਬੈੱਡ ਦਾ, ਕਿਉਂਕਿ ਜਿਹੜਾ ਅਸੀਂ ਉੱਪਰ ਲੈ ਰਹੇ ਹਾਂ ਉਹ ਦਵਿੰਦਰ ਨੂੰ ਉਹ ਪਸੰਦ ਨਹੀਂ ਹੈਗਾ। ਉਹ ਮੇਰੇ ਵਿਆਹ ਵੇਲੇ ਦਾ ਕੰਬਲ ਆ, ਤੇ ਦਵਿੰਦਰ ਕਹਿੰਦੇ ਆਏ ਸਾਲ ਕਹਿੰਦੇ ਸੀ ਮੈਂ ਬਦਲਣਾ ਬਦਲਣਾ। ਮੈਂ ਕਹਿੰਦੀ ਸੀ ਇੰਨੇ ਕੱਪੜੇ ਵੀ ਰੱਖਾਂਗੇ ਕਿੱਥੇ ਹੈ ਨਾ, ਹੁਣ ਜਿਹੇ ਹੈਗਾ ਲਈ ਚਲੋ, ਦਸ ਵੀਹ ਦਿਨ ਲੈਣਾ ਹੁੰਦਾ, ਫਿਰ ਰਜਾਈ ਦਾ ਮੌਸਮ ਆ ਜਾਂਦਾ। ਕਹਿੰਦੇ ਨਹੀਂ, ਇਹ ਤਾਂ ਮੈਂ ਬਦਲਣਾ ਗਾ। ਆਹ ਅਸੀਂ ਡਬਲ ਬਲੈਂਕਟ ਲੈ ਕੇ ਆਂਦਾ, ਇਹ ਫੁੱਲੀ ਮਸ਼ੀਨ 'ਚ ਪੈ ਜਾਂਦਾ। ਮੈਂ ਤਾਂ ਘਰੇ ਆ ਕੇ ਪਹਿਲਾਂ ਮਸ਼ੀਨ 'ਚ ਕੰਬਲ ਪਾ ਕੇ ਦੇਖਿਆ ਵੀ ਮਸ਼ੀਨ 'ਚ ਪੈ ਜਾਂਦਾ, ਫੁੱਲੀ ਮਸ਼ੀਨ 'ਚ ਡਬਲ ਬਲੈਂਕਟ ਪੈ ਜਾਂਦਾ। ਇਹ ਨਾ ਰੈਬਿਟ ਫਰ ਵਾਲਾ ਬਲੈਂਕਟ ਹੈ, ਬਹੁਤ ਹੀ ਲਾਈਟ weight ਆ ਤੇ ਬਹੁਤ ਜ਼ਿਆਦਾ ਸੌਫਟ ਹੈ। ਇਹ ਇਹ ਸਿੰਗਲ ਕਲਰ 'ਚ ਹੀ ਆ, ਪਰ ਅੰਦਰੋਂ ਇਹਦਾ ਕਲਰ ਆ ਇੱਕ ਸਾਈਡ ਤੋਂ ਥੋੜ੍ਹਾ ਲਾਈਟ ਹੈ ਤੇ ਬਾਹਰੋਂ ਆਹ ਵਾਲਾ ਕਲਰ ਹੈ। ਇਹ ਹੈ ਡਬਲ ਲੇਅਰ 'ਚ ਆ, ਆਉਂਦਾ ਡਬ ਆਹ ਲੇਅਰ ਅਲੱਗ ਹੈ ਇਹਦੀ, ਆਹ ਲੇਅਰ ਅਲੱਗ ਹੈ, ਹੈ ਡਬਲ ਲੇਅਰ 'ਚ, ਪਰ ਬਹੁਤ ਜ਼ਿਆਦਾ ਸੌਫਟ, ਬਹੁਤ ਲਾਈਟ weight ਹੈ। ਤੇ ਮਸ਼ੀਨ 'ਚ ਵੀ ਇੱਕ ਬਲੈਂਕਟ ਪੈ ਜਾਂਦਾ, ਵਾਸ਼ ਆਪਾਂ ਕਰ ਸਕਦੇ ਹਾਂ, ਫੁੱਲੀ ਮਸ਼ੀਨ 'ਚ ਪੈ ਜਾਂਦਾ। ਇਸ ਤਰ੍ਹਾਂ ਦਾ ਕੁਛ ਸਾਡੀ ਅੱਜ ਸ਼ੋਪਿੰਗ ਸੀ। ਪੰਜੀਰੀ ਦਾ ਸਮਾਨ ਆ ਗਿਆ, ਜ਼ਿਆਦਾ ਜ਼ਰੂਰੀ ਤਾਂ ਉਹੀ ਲੱਗ ਰਿਹਾ ਸਾਇੰਸ ਸੀ। ਪੰਜੀਰੀ ਬਹੁਤ ਲੇਟ ਹੋਈ ਜਾਂਦੀ, ਬਹੁਤ ਲੇਟ ਹੋਈ ਜਾਂਦੀ। ਬਸ ਹੁਣ ਮੇਰੇ ਤੋਂ ਕੱਲ੍ਹ ਨੂੰ ਸਮਾਨ ਦੀ ਤਿਆਰੀ ਹੋ ਜੇ, ਧੁੱਪ ਧੱਪ ਲੱਗ ਜੇ। ਅੱਜ ਲਾਈਟ ਵੀ ਹੈ ਨਹੀਂ, ਲਾਈਟ ਵੀ ਸੁਬਾਹ ਦੀ ਗਈ ਹੋਈ ਹੈ, ਪੰਜ ਵਜੇ ਆਊਗੀ। ਤੇ ਕੱਲ੍ਹ ਨੂੰ ਧੁੱਪ ਵਗੈਰਾ ਲਵਾ ਕੇ ਕੱਲ੍ਹ ਨੂੰ ਪੀਸ ਕੇ ਰੱਖਦਾ। ਬਸ ਹੁਣ ਮੈਂ ਕਰਦੀ ਹਾਂ ਚਾਹ, ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀ, ਆ ਕੇ ਪੈਰਾਸੀਟਾਮੋਲ ਮੈਂ ਲੈ ਲਈ ਸੀ, ਪਰ ਮੈਨੂੰ ਐਂ ਲੱਗ ਰਿਹਾ ਸੀ ਵੀ ਜੇ ਮੇਰਾ ਨਾ ਹਟੇ ਤਾਂ ਮਾਈਗ੍ਰੇਨ ਦੀ ਦਵਾਈ ਲੈਣੀ ਪਊਗੀ। ਹਜੇ ਵੀ ਦੁਖ ਰਿਹਾ, ਉਹ ਥੋੜ੍ਹਾ ਜਿਹਾ ਘੱਟ ਗਿਆ ਅੱਗੇ ਨਾਲੋਂ, ਪਰ ਹੈਗਾ। ਚਾਹ ਕਰਕੇ ਪੀਂਦੇ ਕੜਕ ਜੀ। ਚਾਹ ਪੀ ਕੇ ਫਿਰ ਮੈਂ ਦੇਖਦੀ ਹਾਂ ਮੈਂ ਆਹ ਪਾਠ ਕਰਦੀ ਹਾਂ ਅੱਜ। ਮੈਂ ਪਾਠ ਵੀ ਸਵੇਰੇ ਹੀ ਕਰਿਆ, ਉਸ ਤੋਂ ਬਾਅਦ ਮੈਂ ਅੱਜ ਕਰਿਆ ਨਹੀਂ ਹੈਗਾ। ਫਿਰ ਮੈਂ ਪਾਠ ਕਰਦੀ ਹਾਂ। ਚਾਹ ਪੀ ਲਈ ਪਹਿਲਾਂ, ਚਾਹ ਪੀ ਕੇ ਕੰਡੇ 'ਤੇ ਹੋ ਜਾਈਏ। ਆਹ ਕੰਬਲ ਨਾ ਮੈਂ ਵਾਸ਼ ਕਰਕੇ ਲਊਂਗੀ, ਯੂਜ਼ ਕਰੂੰਗੀ, ਕਿਉਂਕਿ ਇਹ ਦਿਖਾਉਂਦੇ ਨੀਚੇ ਇੱਦਾਂ ਖਿਲਾਰ ਦਿੰਦੇ ਨੇ ਹੈ ਨਾ। ਮੈਂ ਫਿਰ ਅੱਖੀਂ ਦੇਖ ਕੇ ਨਾ ਫਿਰ ਉਹ ਚੀਜ਼ ਆਪਦੇ ਉੱਪਰ ਲੈਣੀ ਬੜੀ ਔਖੀ ਹੋ ਜਾਂਦੀ। ਮੈਂ ਅੱਜ ਲਾਈਟ ਹੈ ਨਹੀਂ, ਮੈਂ ਆਉਣ ਸਾਰ ਇਹਨੂੰ ਮਸ਼ੀਨ 'ਚ ਪਾ ਦੇਣਾ ਸੀਗਾ। ਲਾਈਟ ਨਹੀਂ ਹੈਗੀ, ਕੱਲ੍ਹ ਨੂੰ ਵਾਸ਼ ਕਰੂੰਗੀ, ਵਾਸ਼ ਕਰਕੇ ਫਿਰ ਯੂਜ਼ ਕਰੂੰਗੀ। ਐਂ ਯੂਜ਼ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ।
ਤੇ ਇੱਧਰ ਸ਼ਾਮ ਦੀ ਹੁਣ ਬਣ ਰਹੀ ਹੈ ਮੇਰੀ ਚਾਹ। ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਮੈਂ ਕਰੂੰਗੀ ਪਾਠ। ਔਰ ਸਿਰ ਦਰਦ ਹੁੰਦਾ ਜਦੋਂ, ਉਦੋਂ ਨਾ ਮੱਲੋ ਮੱਲੀ ਦਿਲ ਕਰਦਾ ਵੀ ਜਲਦੀ ਚਾਹ ਮਿਲ ਜੇ, ਸ਼ਾਇਦ ਚਾਹ ਨਾਲ ਮੇਰਾ ਸਿਰ ਠੀਕ ਹੋ ਜੇ। ਅਤੇ ਦੁਪਹਿਰੇ ਮੈਂ ਬਣਾਏ ਸੀ ਚਾਵਲ, ਸਬਜ਼ੀਆਂ ਨੂੰ ਮੈਂ ਥੋੜ੍ਹੇ ਐਕਸਟਰਾ ਬਣਾ ਲਏ। ਮੈਂ ਕਿਹਾ ਚਲੋ ਕੱਲ੍ਹ ਨੂੰ ਵੀ ਖਾਧੇ ਜਾਣਗੇ, ਕਿਉਂਕਿ ਫਿਰ ਰੋਜ਼ ਰੋਜ਼ ਸੇਮ ਚੀਜ਼ ਬਣਾਉਣੀ ਔਖੀ ਹੋ ਜਾਂਦੀ। ਉਹ ਟੇਸਟ ਹੀ ਬਹੁਤ ਜ਼ਿਆਦਾ ਬਣੇ ਸੀ। ਦਵਿੰਦਰ ਨੇ ਖਾਧੇ ਸੀ, ਮੈਂ ਨਹੀਂ ਖਾਧੇ ਸੀਗੇ। ਮੈਂ ਕੱਲ੍ਹ ਨੂੰ ਖਾਊਂਗੀ, ਲੰਚ ਵਿੱਚ ਖਾ ਲੂੰ ਕੱਲ੍ਹ ਨੂੰ। ਟੇਸਟ ਹੀ ਬਹੁਤ ਜ਼ਿਆਦਾ ਬਣੇ ਸੀ ਚਾਵਲ। ਅਤੇ ਹੁਣ ਪੀਂਦੇ ਹਾਂ ਕੜਕ ਜੀ ਚਾਹ। ਚਾਹ
ਹੋ ਗਿਆ ਪੌਣੇ ਛੇ ਦਾ, ਪੰਜ ਚਾਲੀ ਹੋ ਗਏ, ਪੌਣੇ ਛੇ ਹੋਣ ਵਾਲੇ ਨੇ। ਤੇ ਮੈਂ ਹੁਣ ਆਈ ਹਾਂ ਵਾਕ ਕਰਕੇ, ਪਾਣੀ ਪੀ ਰਹੀ ਹਾਂ, ਪਾਣੀ ਬਹੁਤ ਸੱਕ ਰਿਹਾ। ਸ਼ਾਮ ਵਾਸਤੇ ਦਾਲ ਸਬਜ਼ੀ ਮੇਰੇ ਕੋਲ ਪਈ ਹੈ, ਕੁਛ ਨਹੀਂ ਮੈਂ ਬਣਾਉਂਗੀ। ਚਾਵਲ ਪਏ ਨੇ, ਦਵਿੰਦਰ ਦਾ ਆਈ ਨਹੀਂ ਪਰ ਦੁਬਾਰੇ ਚਾਵਲ ਕਹਿੰਦੇ ਮੈਂ ਚਾਵਲ ਖਾਣੇ ਨੇ। ਤੇ ਲਾਈਟ ਆਈ ਨਹੀਂ, ਲਾਈਟ ਬਿਨਾਂ ਨਾ ਕਿੰਨੇ ਹੀ ਆਪਣੇ ਕੰਮ ਰੁਕ ਜਾਂਦੇ ਨੇ। ਮੈਂ ਕੰਬਲ ਲੈ ਕੇ ਆਈ ਸੀ, ਉਹ ਮਸ਼ੀਨ 'ਚ ਪਾਉਣਾ ਸੀ, ਚੱਲ ਹੁਣ ਉਹ ਤਾਂ ਕੱਲ੍ਹ ਧੋਤਾ ਜਾਊਗਾ। ਲੌਂਗ ਇਲਾਇਚੀ ਪੀਸਣੀ ਸੀ, ਇਲਾਇਚੀ ਅੱਜ ਹੀ ਲੈ ਕੇ ਆਏ ਆ, ਇਹਦਾ ਮਸਾਲਾ ਬਣਾਉਣਾ ਸੀਗਾ। ਲਾਈਟ ਹੈ ਨਹੀਂ, ਮੈਂ ਬਾਹਰ ਕੱਢ ਕੇ ਰੱਖਤਾ, ਮੈਂ ਕਿਹਾ ਲਾਈਟ ਆਊਗੀ ਫਿਰ ਯਾਦ ਰਹੂਗਾ ਵੀ ਆਹ ਕੰਮ ਆਪਾਂ ਕਰਨਾ। ਧਨੀਆ ਤੋੜ ਕੇ ਲੈ ਕੇ ਆਈ ਹਾਂ, ਧਨੀਆ ਤੇ ਹਰੀ ਮਿਰਚ ਤੇ ਵਿੱਚ ਮੂੰਗਫਲੀ ਪਾ ਕੇ ਧਨੀਏ ਦੀ ਚਟਨੀ ਬਣਾ ਕੇ ਰੱਖਣੀ ਹੈ, ਇਹ ਬਣਾ ਕੇ ਰੱਖੂੰਗੀ। ਅਮਰੂਦ ਤੋੜ ਕੇ ਲੈ ਕੇ ਆਈ ਹਾਂ, ਅਮਰੂਦ ਕਾਫੀ ਪੀਲੇ ਹੋਏ ਪਏ ਸੀ, ਫਿਰ ਮੈਂ ਤੋੜ ਹੀ ਲਏ। ਮੈਂ ਕਿਹਾ ਚੱਲ ਇੱਕ ਅੱਧਾ ਖਾਣਾ ਹੋਇਆ ਖਾ ਲਾਂਗੇ, ਚਲੋ ਕਿਸੇ ਨੂੰ ਦਿੱਤੇ ਜਾਂਦੇ ਨੇ ਵੀ ਉੱਥੇ ਪਏ ਤਾਂ ਨੀਚੇ ਡਿੱਗੀ ਜਾਂਦੇ ਨੇ, ਜਾਨਵਰ ਖਾਈ ਜਾਂਦੇ ਨੇ। ਅਮਰੂਦ ਤੋੜ ਕੇ ਲੈ ਕੇ ਆਈ ਹਾਂ। ਤੇ ਧਨੀਏ ਦੀ ਚਟਨੀ ਦੀ ਗੱਲ ਆਇਆ, ਚਟਨੀ ਖਾਣ ਨੂੰ ਮੇਰੇ ਬੜਾ ਦਿਲ ਕਰਦਾ। ਧਨੀਏ ਦੀ ਚਟਨੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਆਹ ਵਾਲੀ ਰੁੱਤ ਵਿੱਚ, ਸਰਦੀ ਵਿੱਚ ਤਾਜ਼ਾ ਧਨੀਆ ਹੁੰਦਾ ਵਿੱਚ ਧਨੀਏ ਦੀ ਚਟਨੀ ਹੋਵੇ। ਪਰ ਚਟਨੀ ਮੇਰੇ ਤੋਂ ਖਾਧੀ ਨਹੀਂ ਜਾਂਦੀ। ਸ਼ੌਂਕ ਮੈਨੂੰ ਬੜਾ ਵੀ ਮੈਂ ਬਣਾ ਲਾਂ, ਖਾ ਲਾਂ, ਪਰ ਖਾਣੀ ਮਿਲਦੀ ਨਹੀਂ। ਜੇ ਇੱਕ ਦਿਨ ਖਾ ਲੂੰਗੀ ਨਾ, ਐਸਿਡ ਬਣਨ ਲੱਗ ਜਾਂਦਾ। ਆ ਸਵੇਰੇ ਮੇਥਿਆਂ ਵਾਲੀ ਰੋਟੀ ਖਾ ਲਈ, ਹੁਣ ਇੰਨਾ ਐਸਿਡ ਬਣ ਰਿਹਾ। ਹੁਣ ਮੈਂ ਸੋਚ ਰਹੀ ਹਾਂ ਵੀ ਕੈਪਸੂਲ ਨਾ ਲਵਾਂ ਐਂਟੀ ਐਸਿਡ ਦਾ, ਵੀ ਹੁਣ ਪਾਣੀ ਪੀ ਲਾਂ ਇੱਕ ਦੋ ਗਲਾਸ, ਸ਼ਾਇਦ ਠੀਕ ਹੋ ਜਾਏ। ਹੁਣ ਮੈਂ ਅਵੋਇਡ ਕਰ ਰਹੀ ਹਾਂ, ਕੈਪਸੂਲ ਲੈਣ ਤੋਂ ਬਚ ਰਹੀ ਹਾਂ। ਐਂ ਹੁੰਦਾ ਗੱਲ, ਕਈ ਵਾਰ ਕੋਈ ਚੀਜ਼ ਖਾਣ ਨੂੰ ਦਿਲ ਕਰਦਾ ਪਰ ਖਾਧੀ ਨਹੀਂ ਜਾਂਦੀ, ਪਤਾ ਨਹੀਂ ਕੀ ਗੱਲ। ਅੱਗੇ ਸਭ ਕੁਛ ਹੀ ਖਾਂਦੇ, ਸਭ ਕੁਛ ਹਾਜ਼ਮ ਹੋ ਜਾਂਦਾ, ਹੁਣ ਇਹ ਚੀਜ਼ਾਂ ਖਾਧੇ। ਅਚਾਰ ਚਟਨੀ ਮੈਂ ਬਿਲਕੁਲ ਖਾ ਹੀ ਨਹੀਂ ਸਕਦੀ, ਸਪਾਈਸੀ ਫੂਡ ਬਿਲਕੁਲ ਨਹੀਂ ਖਾ ਸਕਦੀ ਹੁਣ। ਪਰ ਚਟਨੀ ਬਣਾਉਂਗੀ ਜ਼ਰੂਰ, ਇੱਕ ਅੱਧੀ ਵਾਰ ਤਾਂ ਖਾ ਲਾਂਗੇ ਜਿੰਨਾ ਟਾਈਮ ਖਾਧੀ ਗਈ। ਐਸਿਡ ਬਣੂਗਾ ਦੁਬਾਰਾ ਦੇਖੇ, ਚਲੋ ਇੱਕ ਅੱਧਾ ਦਿਨ ਕੈਪਸੂਲ ਲੈ ਲਏ, ਪਰ ਜਿਹੜੀ ਚੀਜ਼ ਅੱਛੀ ਲੱਗਦੀ ਉਹ ਤਾਂ ਖਾਣੀ ਚਾਹੀਦੀ ਹੈ। ਧਨੀਆ ਵਾਸ਼ ਕਰਕੇ ਰੱਖਤਾ ਮੈਂ, ਹਰੀਆਂ ਮਿਰਚਾਂ ਨੇ ਤੇ ਮੂੰਗਫਲੀ ਪਾ ਲੂੰਗੀ, ਪਿਆਜ਼ ਨਹੀਂ ਪਾਉਂਗੀ ਉਹਦੇ ਵਿੱਚ ਮੈਂ। ਪਿਆਜ਼ ਵਾਲੀ ਮੈਨੂੰ ਘੱਟ ਵਧੀਆ ਲੱਗਦੀ ਆ, ਉਹ ਵੀ ਵਧੀਆ ਹੁੰਦੀ ਹੈ ਪਿਆਜ਼ ਵਾਲੀ, ਪਰ ਇਹ ਮੈਨੂੰ ਜ਼ਿਆਦਾ ਵਧੀਆ ਲੱਗਦੀ। ਇਹ ਬਣਾਉਂਗੀ ਤੇ ਬਣਾਉਂਗੀ ਥੋੜ੍ਹੀ ਜਿਹੀ। ਪਾਣੀ ਪੀ ਲਈਏ ਬਹਿ ਕੇ, ਲਾਈਟ ਹੈ ਨਹੀਂ, ਲਾਈਟ ਬਿਨਾਂ ਕੰਮ ਮੇਰੇ ਰੁਕੇ ਪਏ ਨੇ।
ਇਹ ਬਣ ਚੁੱਕੀ ਆਪਣੀ ਹਰੀ ਚਟਨੀ। ਇਹ ਨਾ ਸਨੈਕਸ ਨਾਲ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ, ਈਵਨ ਪਰੌਂਠਿਆਂ ਨਾਲ ਵੀ ਸਵਾਦ ਲੱਗਦੀ ਹੈ। ਮੈਂ ਬਿਨਾਂ ਪਿਆਜ਼ ਤੋਂ ਬਣਾਈ ਹੈ। ਧਨੀਆ ਪਾ ਲਿਆ, ਨਮਕ ਪਾ ਲਿਆ, ਹਰੀ ਮਿਰਚ ਪਾ ਲਈ ਅਤੇ ਮੂੰਗਫਲੀ ਪਾ ਲਈ। ਮੂੰਗਫਲੀ ਦੀ ਜਗ੍ਹਾ ਆਪਾਂ ਕਾਜੂ ਵੀ ਪਾ ਸਕਦੇ ਹਾਂ। ਜੇ ਤੁਹਾਨੂੰ ਨਾਰੀਅਲ ਵਾਲੀ ਪਸੰਦ ਆ, ਫਿਰ ਤੁਸੀਂ ਥੋੜ੍ਹਾ ਜਿਹਾ ਕਾਜੂ ਅਤੇ ਨਾਰੀਅਲ ਦਾ ਬੁਰਾਦਾ ਜਾਂ ਕੱਚਾ ਜਿਵੇਂ ਨਾਰੀਅਲ ਹੁੰਦਾ, ਨਾਰੀਅਲ ਦੀ ਆਪਣੇ ਕੋਲ ਗਿਰੀ ਹੁੰਦੀ, ਉਹ ਪਾ ਲਓ, ਨਾਰੀਅਲ ਵਾਲੀ ਬਣਾ ਲਓ। ਇਹ ਸਨੈਕਸ ਨਾਲ ਬਹੁਤ ਟੇਸਟੀ ਲੱਗਦੀ ਹੈ।
ਜਦ ਸੈਂਡਵਿਚ ਬਣਾਉਣੇ ਆ ਤੁਸੀਂ ਬ੍ਰੈਡ 'ਤੇ ਲਗਾ ਲਓ ਇੱਕ ਸਾਈਡ 'ਤੇ, ਇਹ ਇਹ ਉਦੋਂ ਵੀ ਅੱਛੀ ਲੱਗਦੀ ਹੈ। ਬਣਾਈ ਮੈਂ ਥੋੜ੍ਹੀ ਜਿਹੀ ਛੋਟੇ ਜਿਹੇ ਜੱਗ ਵਿੱਚ ਬਣਾਈ ਆ। ਸੋ ਇਹ ਮੈਂ ਰੱਖ ਲੂੰਗੀ ਹੁਣ ਫਰਿੱਜ। ਮੈਂ ਗਲਾਸ ਵਿੱਚ ਕੱਢ ਲਈ, ਮੈਂ ਕੌਲੀ ਨਾ ਕਈ ਵਾਰ ਫਰਿੱਜ ਵਿੱਚ ਹੱਥ ਵੱਜਦਾ ਅਤੇ ਗਲਾਸ ਵਿੰਡੋ 'ਚ ਰੱਖਿਆ ਜਾਂਦਾ, ਫਿਰ ਇਹਨੂੰ ਕਵਰ ਕਰਕੇ ਨਾ ਫਰਿੱਜ ਦੀ ਵਿੰਡੋ ਵਿੱਚ ਰੱਖ ਲੂੰਗੀ। ਇਹ ਬਣ ਗਿਆ ਆਪਣੀ ਹਰੀ ਚਟਨੀ। ਡਿਨਰ ਵਿੱਚ ਮੈਂ ਆਪਣੇ ਲਈ ਬਣਾ ਰਹੀ ਹਾਂ ਅੱਜ ਬੇਸਣ ਅਤੇ ਓਟਸ ਦਾ ਚੀਲਾ। ਇਹਦੇ ਵਿੱਚ ਮੈਂ ਨਾ ਦੋ ਚਮਚੇ ਬੇਸਣ ਦੇ ਅਤੇ ਇੱਕ ਚਮਚਾ ਓਟਸ ਦਾ ਪਾਣੀ 'ਚ ਮੈਂ ਸੋਕ ਕਰਤਾ ਸੀ ਦਸ ਕੁ ਮਿੰਟ ਲਈ। ਇੱਧਰ ਮੈਂ ਸਬਜ਼ੀਆਂ ਚੌਪ ਕਰ ਲਈਆਂ ਚੌਪਰ ਵਿੱਚ ਬਰੀਕ, ਅਤੇ ਹੁਣ ਸਾਰਾ ਕੁਛ ਮਿਕਸ ਕਰਕੇ ਨਮਕ ਪਾ ਕੇ ਮਿਰਚ ਮਸਾਲੇ ਜੋ ਵੀ ਐਡ ਕਰਨੇ ਨੇ, ਜੀਰਾ, ਅਜਵਾਇਣ, ਜੋ ਵੀ ਟੇਸਟ ਬਣਦਾ, ਅਤੇ ਫਿਰ ਇਹਦਾ ਬਣਾਵਾਂਗੇ ਚੀਲਾ। ਓਟਸ ਪਾ ਕੇ ਵੀ ਇੱਕ ਡਿਫਰੈਂਟ ਟੇਸਟ ਮਿਲ ਜਾਂਦਾ, ਕਦੇ ਕਦੇ ਬਦਲ ਕੇ ਖਾਈਏ, ਕਦੇ ਬੇਸਣ ਵਾਲਾ ਖਾ ਲਓ। ਇਹਦੇ ਵਿੱਚ ਆਪਾਂ ਸੂਜੀ ਵੀ ਪਾ ਸਕਦੇ ਇੱਕ ਚਮਚਾ, ਸੂਜੀ ਨਾਲ ਥੋੜ੍ਹਾ ਕ੍ਰਿਸਪ ਹੋ ਜਾਂਦਾ, ਸੂਜੀ ਵਾਲਾ ਵੀ ਟੇਸਟ ਲੱਗਦਾ। ਨਹੀਂ ਓਟਸ ਪਾ ਲਓ, ਸੂਜੀ ਨਾਲ ਕ੍ਰਿਸਪ ਹੋ ਜਾਂਦਾ। ਥੋੜ੍ਹਾ ਥੋੜ੍ਹਾ ਟੇਸਟ ਦਾ ਚੇਂਜ ਹੋ ਜਾਂਦਾ, ਜਿਵੇਂ ਆਪਾਂ ਕੁਛ ਅਲੱਗ ਅਲੱਗ ਚੀਜ਼ ਪਾਵਾਂਗੇ ਟੇਸਟ ਵੀ ਬਦਲਦਾ ਜਾਂਦਾ ਫਿਰ। ਇਕੱਲੇ ਬੇਸਣ ਵਾਲਾ ਹੋਰ ਤਰ੍ਹਾਂ ਦਾ ਹੋਊਗਾ ਟੇਸਟ, ਓਟਸ ਵਾਲਾ ਹੋਰ ਤਰ੍ਹਾਂ ਹੋਊ, ਸੂਜੀ ਵਾਲਾ ਹੋਰ ਤਰ੍ਹਾਂ ਹੋਊ, ਥੋੜ੍ਹਾ ਥੋੜ੍ਹਾ ਫਰਕ ਪੈ ਜਾਂਦਾ ਟੇਸਟ ਦਾ। ਜੇ ਇੱਕ ਟੇਸਟ ਨਹੀਂ ਚਾਹੀਦਾ, ਕਈ ਵਾਰ ਹੁੰਦਾ ਨਾ ਆਪਾਂ ਨੂੰ ਟੇਸਟ ਥੋੜ੍ਹਾ ਜਿਹਾ ਬਦਲ ਕੇ ਖਾਈਏ ਕੋਈ ਚੀਜ਼, ਫਿਰ ਤਾਂ ਕੋਈ ਵੀ ਚੀਜ਼ ਆਪਾਂ ਅਲੱਗ-ਅਲੱਗ ਐਡ ਕਰ ਸਕਦੇ ਹਾਂ।
ਬੇਸਣ ਅਤੇ ਓਟਸ ਦਾ ਚੀਲਾ ਵੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦਾ, ਔਰ ਜਦੋਂ ਆਪਾਂ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾ ਲੈਂਦੇ ਫਿਰ ਹੋਰ ਵੀ ਹੈਲਦੀ ਹੋ ਜਾਂਦਾ। ਔਰ ਡਿਨਰ 'ਚ ਆਪਾਂ ਇੱਕ ਚੀਲਾ ਖਾ ਲਈਏ, ਹਲਕੇ ਦਾ ਹਲਕਾ, ਨਾਲੇ ਟੇਸਟੀ, ਨਾਲੇ ਆਪਣਾ weight ਨਹੀਂ ਗੇਨ ਹੁੰਦਾ। ਇਹਨਾਂ ਨਾਲ ਆਪਾਂ ਨੂੰ ਸਬਜ਼ੀਆਂ ਨਾਲ ਫਾਈਬਰ ਵੀ ਮਿਲ ਜਾਂਦੀ ਹੈ, ਜਿਹੜੇ ਆਪਣੀ ਫਾਈਬਰ ਦੀ ਕਮੀ ਹੈ ਸਬਜ਼ੀਆਂ ਨਾਲ ਉਹ ਵੀ ਪੂਰੀ ਹੋ ਜਾਂਦੀ ਹੈ। ਕਈ ਵਾਰ ਆਪਾਂ ਸੈਲਡ ਘੱਟ ਖਾਂਦੇ, ਮੇਰੀ ਆਦਤ ਆ ਮੈਂ ਸੈਲਡ ਘੱਟ ਖਾਂਦੀ, ਫਿਰ ਮੈਂ ਸਬਜ਼ੀਆਂ ਜ਼ਿਆਦਾ ਪਾ ਲੈਂਦੀ ਚੀਲੇ ਵਿੱਚ।
ਇੱਧਰ ਬਣ ਰਿਹਾ ਮੇਰਾ ਦੁੱਧ, ਰਾਤ ਵਾਲਾ ਦੁੱਧ। ਦੁੱਧ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ, ਹਲਦੀ ਵਾਲਾ ਦੁੱਧ। ਇਹਦੇ ਵਿੱਚ ਮੈਂ ਹਲਦੀ ਪਾਈ ਹੈ, ਕਾਲੀ ਮਿਰਚ ਪਾਈ ਹੈ ਅਤੇ ਮਿਸ਼ਰੀ ਵਾਲੀ ਚੀਨੀ ਪਾਈ ਹੈ। ਕਾਲੀ ਮਿਰਚ ਹਲਦੀ ਨਾਲ ਜ਼ਰੂਰ ਐਡ ਕਰੋ, ਜਦੋਂ ਵੀ ਤੁਸੀਂ ਦੁੱਧ ਵਿੱਚ ਹਲਦੀ ਪਾਉਂਦੇ ਹੋ ਨਾ ਤਾਂ ਕਾਲੀ ਮਿਰਚ ਜ਼ਰੂਰ ਪਾਓ। ਜੇ ਕਾਲੀ ਮਿਰਚ ਨਹੀਂ ਪਾਓਗੇ ਤੁਹਾਨੂੰ ਹਲਦੀ ਦਾ ਫਾਇਦਾ ਵੀ ਨਹੀਂ ਮਿਲਣਾ ਹੈਗਾ, ਫਿਰ ਹਲਦੀ ਪਾਈ ਵੀ ਬੇਕਾਰ ਆ ਫਿਰ ਤੁਹਾਡੀ। ਇਸ ਕਰਕੇ ਥੋੜ੍ਹੀ ਜਿਹੀ ਕਾਲੀ ਮਿਰਚ ਜ਼ਰੂਰ ਐਡ ਕਰੋ ਹਲਦੀ ਨਾਲ। ਫਿਰ ਮੈਂ ਇਹਨੂੰ ਕਈ ਉਬਾਲੇ ਜਿਹੇ ਦਵਾ ਲੈਂਦੀ ਹੁੰਦੀ ਹਾਂ, ਥੋੜ੍ਹਾ ਕਾੜ ਜਿਹੀ ਲੈਂਦੀ ਹੁੰਦੀ ਹਾਂ। ਟੇਸਟੀ ਲੱਗਦਾ ਹਲਦੀ ਵਾਲਾ ਦੁੱਧ। ਪਹਿਲਾਂ ਪਹਿਲਾਂ ਮੈਨੂੰ ਪੀਣਾ ਬੜਾ ਔਖਾ ਲੱਗਦਾ ਸੀਗਾ ਅਤੇ ਹੁਣ ਤਾਂ ਐਂ ਲੱਗਦਾ ਵੀ ਦੁੱਧ ਹੋਵੇ ਤਾਂ ਹਲਦੀ ਵਾਲਾ ਹੀ ਹੋਵੇ, ਮਜ਼ਾ ਆ ਜਾਂਦਾ ਪੀ ਕੇ। ਬਾਕੀ ਜਿਹੜੇ ਫਾਇਦੇ ਨੇ ਉਹ ਅਲੱਗ ਗੱਲ ਹੈ ਨਾ। ਅਤੇ ਪੀਣ 'ਚ ਵੀ ਟੇਸਟੀ ਲੱਗਦਾ, ਕਾਲੀ ਮਿਰਚ ਦਾ ਟੇਸਟ ਵੀ ਅੱਛਾ ਲੱਗਦਾ, ਥੋੜ੍ਹਾ ਕਰਾਰ ਜਿਹਾ ਆ ਜਾਂਦਾ ਦੁੱਧ ਵਿੱਚ, ਅੱਛਾ ਲੱਗਦਾ। ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।